ਚਲੋ ਵੀਰੇ ਜੀ, ਕੋਈ ਸਿੱਧੇ ਚੱਲੀ ਚੱਲੋ ਜੀ।
ਐਡਿਕਸ਼ਨ ਦੇ ਜੀ ਅਸੀਂ ਬਹੁਤ ਟਾਈਮ ਤੋਂ ਦਸ ਹਜ਼ਾਰ ਪੰਦਰਾਂ ਪੰਦਰਾਂ ਸਾਲ ਹੋ ਗਏ
ਤੁਸੀਂ ਇੱਧਰ ਆ ਜਾਓ।
ਤੁਹਾਡੀ ਬੁਲਾਈ ਹੈ ਮੈਂ ਮੀਟਿੰਗ ਜਿਹੜੇ ਨਾ ਕਰਦੇ ਹਾਂ।
ਹਾਂਜੀ ਹਾਂਜੀ।
ਚਲੋ ਜੀ, ਚਲੋ।
ਠੀਕ ਹੈ, ਜਿਹੜੀ ਇਹ ਦੇਖੋ, ਜਿਹੜੀਆਂ ਤੁਹਾਡੇ ਰੈਗੂਲਰ ਜੌਬ ਹੁੰਦੀ ਹੈ, ਉਹਦੇ ਚ ਇਨਫੋਰਸਮੈਂਟ ਮੀਟਰ ਸਰਵਿਸ ਇਹ ਨੈਸ਼ਨਲ ਲੈਵਲ ਦੀ ਹੈ। ਇਹਦੇ ਵਿੱਚ ਤੁਹਾਨੂੰ ਜੋ ਅਸੀਂ ਕਰ ਸਕਦੇ ਹਾਂ, ਉਹ ਕਰ ਰਹੇ ਹਾਂ।
ਸਰ, ਪੇ ਰਿਵਾਈਜ਼ ਸਰ, ਇੱਕ ਵਾਰ ਇੱਕ ਰੁਪਏ ਕਰ ਦੋ ਸਰ, ਹਰਿਆਣਾ ਗਵਰਨਮੈਂਟ ਹੋ ਗਈ।
ਕਰਦੇ ਕਰਦੇ।
ਦੋ ਜਣੇ ਖੜ ਜਾਓ ਇੱਥੇ।
ਹਾਂ, ਉਹਨਾਂ ਦਾ ਸਾਨੂੰ ਸਰ ਆਰਡਰ ਬਣਾਉਣਾ ਕਿੰਨੇ ਕਰਨਾ।
ਕਿਹੜਾ ਕਰਨਾ ਹੈ?
ਸ਼ਾਰਟ ਨਾਲ ਆਇਡੈਂਟੀਟੀ ਜਾਂ ਪਿੱਛੋਂ। ਅੱਛਾ।
ਕੰਮ ਕੀ ਕਰਦੇ ਹੋ?
ਨਾ ਨਾ, ਕੋਈ ਗੱਲ ਨਹੀਂ।
ਠੀਕ ਹੈ, ਤਨਖਾਹ ਮਿਲਦੀ ਹੈ ਗੁਜ਼ਾਰੇ ਸਾਡੇ ਛੋਟੇ ਜਿਹੇ ਸਨੇਹ ਤੇ ਇੱਥੇ ਆਏ ਹੋ। ਮੇਰੇ ਨਾਲ ਮੇਰੇ ਜਿਹੜੇ ਸਹਿਯੋਗੀ ਹੈਗੇ ਆ ਜੀ, ਕੁਲਵੰਤ ਸਿੰਘ ਜੀ ਔਰ ਲਾਭ ਸਿੰਘ ਉਗੋਕੇ ਜੀ ਔਰ ਸਾਡੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਐਸਐਸਪੀ ਨਾਲ ਹੈ ਸਾਡੇ। ਇਹ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਜੀ, ਯੁੱਧ ਨਸ਼ਿਆਂ ਵਿਰੁੱਧ, ਪੰਜਾਬ ਸਰਕਾਰ ਨੇ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਨੈਸ਼ਨਲ ਕਨਵੀਨਰ ਨੇ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ ਕਿ ਤੁਹਾਨੂੰ ਤਿੰਨ ਸੌ ਯੂਨਿਟ ਬਿਜਲੀ ਦੇ ਫ੍ਰੀ ਦੇਵਾਂਗੇ, ਦੇ ਦਿੱਤੇ। ਮੁਹੱਲਾ ਕਲੀਨਿਕ ਬਣਾਵਾਂਗੇ, ਬਣਾਤੇ। ਕਿਸਾਨਾਂ ਨੂੰ ਬਿਜਲੀ, ਮੋਟਰਾਂ ਦੀ ਬਿਜਲੀ ਦਿਨ ਨੂੰ ਦੇਵਾਂਗੇ, ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਹੋਮ ਡਿਲੀਵਰੀ ਆਫ ਸਰਵਿਸਿਜ਼, ਬਹੁਤ ਸਾਰੇ ਵਾਅਦੇ ਅਸੀਂ ਪੂਰੇ ਕੀਤੇ ਆ। ਸਕੂਲ ਠੀਕ ਕਰਾਂਗੇ, ਕਰ ਰਹੇ ਹਾਂ ਜੀ। ਇਸੇ ਤਰ੍ਹਾਂ ਇੱਕ ਵਾਅਦਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਹਦੇ ਵਾਸਤੇ ਮਤਲਬ ਜਿਹੜੀ ਡਬਲ ਪ੍ਰੋਂਗ ਸਟ੍ਰੈਟਜੀ ਆ, ਦੋ ਤਰ੍ਹਾਂ ਦੀ ਜਿਹੜੀ ਨੀਤੀ ਆ। ਇੱਕ ਤਾਂ ਹੈਗਾ ਜਿਹੜੇ ਬੰਦੇ ਨਸ਼ਾ ਕਰਦੇ ਆ, ਜਿਨ੍ਹਾਂ ਦੇ ਕੋਲੋਂ ਕੰਜ਼ੰਪਸ਼ਨ ਕੁਆਂਟੀਟੀ ਆ, ਜਿਹੜੇ ਫੀਮ ਭੁੱਕੀ ਵਾਲੇ ਆ, ਜਿਹੜੇ ਪਹਿਲੀ ਵਾਰੀ ਆ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਬਹੁਤ ਥੋੜ੍ਹੀ ਕੁਆਂਟੀਟੀ ਮਿਲਦੀ ਹੈ, ਜਿਹੜੇ ਮਰੀਜ਼ ਹੈ, ਉਹਨਾਂ ਦੇ ਨਾਲ ਸਾਨੂੰ ਹਮਦਰਦੀ ਹੈ।
ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ, ਉਹਨਾਂ ਦਾ ਇਲਾਜ ਕਰਾਂਗੇ। ਪਹਿਲਾਂ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਵਾਂਗੇ, ਫਿਰ ਹੌਲੀ ਹੌਲੀ ਗੋਲੀਆਂ ਘੱਟ ਕਰਾਂਗੇ, ਫਿਰ ਗੋਲੀਆਂ ਛਡਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ ਉਹਨਾਂ ਨੂੰ, ਫਿਰ ਕੋਈ ਨਾ ਕੋਈ ਕੰਮ ਕਰਨ ਵਾਸਤੇ ਕੋਈ ਲੋਨ ਦਿਆਂਗੇ, ਕੋਈ ਗ੍ਰਾਂਟ ਦਿਆਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ। ਜਿਹੜੀ ਦੂਜੀ ਕੈਟਾਗਰੀ ਆ, ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਨਸ਼ਾ ਦੇ ਵਪਾਰੀ ਆ, ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਅਤੇ ਇਹ ਪੰਜਾਬ ਪੁਲਿਸ ਵਾਲੇ ਉਹਨਾਂ ਨੂੰ ਬਰਬਾਦ ਕਰਨਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਉਹ ਜੇਲ੍ਹਾਂ 'ਚ ਜਾਣਗੇ, drug addict de addiction centre, rehabilitation centre 'ਚ ਜਾਣਗੇ, ਸਕਿੱਲ ਡਿਵੈਲਪਮੈਂਟ ਸੈਂਟਰ 'ਚ ਜਾਣਗੇ। ਨਸ਼ਾ ਵੇਚਣ ਵਾਲੇ ਪੁਲਿਸ ਉਹਨਾਂ ਦੇ ਪਿੱਛੇ ਆ, ਜਾਂ ਉਹ ਜੇਲ੍ਹ ਵਿੱਚ ਜਾਣਗੇ ਜਾਂ ਪੰਜਾਬ ਨੂੰ ਛੱਡ ਕੇ ਭੱਜ ਜਾਣਗੇ ਅਤੇ ਜਾਂ ਫਿਰ ਉਹ ਜਿਹੜਾ ਹੈਗਾ ਕਿਤੇ ਮਤਲਬ ਸਮਝ ਲਓ ਵੀ ਸ਼ਮਸ਼ਾਨ ਤੱਕ ਪਹੁੰਚ ਜਾਣਗੇ। ਇਹ ਬੜੀ ਕਲੀਅਰ ਵਾਰਨਿੰਗ ਹੈ ਜੀ, ਕੋਈ ਇਹਦੇ ਵਿੱਚ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਕਿ ਪੰਜਾਬ ਸਰਕਾਰ ਨੇ ਤਹੱਈਆ ਕਰ ਲਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਾਹ ਲੈਣਾ। ਅੱਜ ਸਾਰੇ ਦੇ ਸਾਰੇ ਜਿਹੜੀ ਸਾਡੀ ਕੈਬਨਿਟ ਸਬ ਕਮੇਟੀ, ਪੰਜ ਦੇ ਪੰਜ ਜਿਹੜੇ ਕੈਬਨਿਟ ਮਿਨਿਸਟਰ ਆ ਫੀਲਡ 'ਚ ਆ, ਸਾਡੇ ਸਾਰੇ ਐਮ ਐਲ ਏ, ਬਾਕੀ ਸਾਰੇ ਮਿਨਿਸਟਰਸ, ਸਾਰੇ ਅਫਸਰ ਸਾਹਿਬਾਨ ਇਸ ਵੇਲੇ ਸਾਰੇ ਫੀਲਡ ਦੇ ਵਿੱਚ ਆ। ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਦੇਖਦਾ ਵੀ ਕਿਲੋਆਂ ਦੇ ਹਿਸਾਬ ਨਾਲ ਹੈਰੋਇਨ ਵੀ ਫੜੀ ਆ ਔਰ ਦੂਜੇ ਨਸ਼ੇ ਵੀ ਫੜੇ ਗਏ ਆ ਔਰ ਬਹੁਤ ਸਾਰੇ ਬੰਦਿਆਂ 'ਤੇ ਐਕਸ਼ਨ ਹੋ ਰਹੀ ਹੈ। ਜਿਹੜੇ ਬੰਦੇ ਨੇ ਪਾਪ ਦੀ ਕਮਾਈ ਹੋਏਗੀ, ਜੇ ਉਹਨੇ ਪਾਪ ਦੀ ਕਮਾਈ ਕਰਕੇ ਕੁਛ ਬਣਾ ਵੀ ਲਈ ਹੈ ਪ੍ਰਾਪਰਟੀ, ਤਾਂ ਉਹ ਵੀ ਨਹੀਂ ਬਚੇਗੀ। ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਪੁਲਿਸ ਦਾ ਕੰਮ ਹੈ ਜਿਹੜੀ ਸਪਲਾਈ ਰਿਡਕਸ਼ਨ, ਵੀ ਜਿਹੜੀ ਨਸ਼ਿਆਂ ਦੀ ਸਪਲਾਈ ਨਾ ਹੋਵੇ। ਸਾਡਾ ਜਿਹੜਾ ਕੰਮ ਹੈ, ਸਰਕਾਰ ਦਾ ਕੰਮ ਹੈ, ਬਾਕੀ ਜਿਹੜੇ ਮੇਰਾ ਹੋ ਗਿਆ, ਮੈਡੀਕਲ ਦਾ ਹੋ ਗਿਆ, ਸਾਡੇ ਮੇਰੇ ਸਹਿਯੋਗੀਆਂ ਦਾ ਹੋ ਗਿਆ, ਕਿ ਅਸੀਂ ਜਿਹੜੇ ਬੰਦੇ ਟੀਕੇ ਲਾਉਂਦੇ ਆ, ਪਹਿਲਾ ਕੰਮ ਹੈ ਕਿ ਉਹਨਾਂ ਨੂੰ ਟੀਕੇ ਲਾਉਣੇ ਬੰਦ ਕਰਨੇ ਆ। ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਇੱਕ ਤਾਂ ਹੈਗਾ ਵੀ ਅਸੀਂ ਪਹਿਲਾਂ ਗੋਲੀਆਂ ਦਿੰਦੇ ਹਾਂ, ਤੁਸੀਂ ਸੁਣਦੇ ਹੋ, ਬਟ ਜੇ ਫਿਰ ਵੀ ਕਿਸੇ ਨੂੰ ਕੋਈ ਜ਼ਿਆਦਾ ਲੱਤ ਲੱਗੀ ਹੋਈ ਆ, ਉਸ ਵੇਲੇ ਉਹਦਾ ਨਹੀਂ ਸਰਦਾ, ਔਖਾ ਹੈ, ਇੱਕ ਲਿਕੁਇਡ ਮੈਥਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਅਸੀਂ ਉਹਨਾਂ ਦੇ ਵਾਸਤੇ, ਤਾਂ ਕਿ ਜਿਹੜਾ ਔਖਾ ਪੀਰੀਅਡ ਉਹਨਾਂ ਦਾ ਲੰਘ ਜਾਏ। ਫਿਰ ਉਹਨੂੰ ਉਹ ਲਿਕੁਇਡ ਮੈਥਡੋਨ, ਫਿਰ ਗੋਲੀਆਂ 'ਤੇ ਲੈ ਕੇ ਆਵਾਂਗੇ, ਫਿਰ ਅੱਗੇ ਲੈ ਕੇ ਜਾਵਾਂਗੇ ਜਦੋਂ ਟੀਕੇ ਲਾਣੇ ਬੰਦ ਕਰ ਦੇਣਗੇ। ਹਾਂ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਜੀ, ਤੁਹਾਡੇ ਇੱਥੇ ਬਰਨਾਲੇ ਦੇ ਵਿੱਚ ਬਹੁਤ ਵੱਡੀ ਸਮੱਸਿਆ ਵੀ ਜਿਹੜਾ ਬੰਦਾ ਟੀਕਾ ਲਾਉਂਦਾ, ਸਾਡੀ ਇਹ ਵੀ ਸਕੀਮ ਹੈ ਜੀ ਇੱਕ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਉਹਦਾ ਆਲਟਰਨੇਟ ਦਿਆਂਗੇ, ਪਰ ਜੇ ਲੋੜ ਪੈ ਗਈ ਤਾਂ ਅਸੀਂ ਸਿਰਿੰਜ ਵੀ ਦੇ ਦਾਂਗੇ। ਸਿਰਿੰਜਾਂ ਸ਼ੇਅਰ ਨਹੀਂ ਕਰਨੀਆਂ। ਉਹਦੇ ਨਾਲ ਕੀ ਹੋ ਰਿਹਾ ਕਿ ਲੋਕਾਂ ਨੂੰ ਕਾਲਾ ਪੀਲੀਆ ਬਹੁਤ ਹੋ ਰਿਹਾ, ਨੌਜਵਾਨਾਂ ਨੂੰ ਐਚ I we AIDS ਦੀ ਬਿਮਾਰੀ ਬਹੁਤ ਹੋ ਰਹੀ ਆ, ਉਹਨਾਂ ਤੋਂ ਵੀ ਬਚਾਉਣਾ ਬੱਚਿਆਂ ਨੂੰ। ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਹਰ ਸੰਭਵ ਕੋ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਹਰ ਸੰਭਵ ਮਦਦ ਕਰਾਂਗੇ ਕਿ ਜਿਹੜੇ ਬੰਦੇ ਟੀਕਾ ਲਾਉਂਦੇ ਆ ਉਹ ਲਿਕੁਇਡ ਮੈਥਡੋਨ ਦੇ ਉੱਤੇ ਜਾਂ ਗੋਲੀਆਂ 'ਤੇ ਆ ਜਾਣ ਉਹ। ਅਤੇ ਦੂਜੀ ਗੱਲ ਹੈ ਕਿ ਜਿਹੜਾ ਸਟਿਗਮਾ ਰਿਡਕਸ਼ਨ ਹੈ ਉਹ ਕਿੱਦਾਂ ਹੋਊਗਾ ਕਿ ਲੋਕ ਜਾਂਦੇ ਨਹੀਂ ਹੈ। ਤੁਸੀਂ ਦੇਖਿਆ ਹੋਣਾ ਕਿ ਬੰਦੇ ਤਾਂ ਆ ਜਾਂਦੇ ਦਵਾਈ ਲੈਣ, ਔਰਤਾਂ ਨਹੀਂ ਆਉਂਦੀਆਂ। ਔਰਤਾਂ ਦੇ ਵਿੱਚ ਵੀ ਨਸ਼ੇ ਦੀ ਪ੍ਰੋਬਲਮ ਹੈਗੀ ਆ। ਅਸੀਂ ਕਪੂਰਥਲਾ 'ਚ ਪਾਇਲਟ ਕੀਤਾ। ਹੁਣ ਜਿੰਨੇ ਤੁਹਾਡੇ ਪਿੱਛੇ ਜੇ ਫੜੇ ਗਏ ਆ ਵੱਡੇ ਵੱਡੇ ਸਮਗਲਰ, ਜਿਹੜੀ ਪਹਿਲੀ ਸਮਗਲਰ ਹੈ ਜਿਹਦਾ ਜਗਰਾਵਾਂ ਦੇ ਵਿੱਚ, ਨਾਰੰਗਵਾਲ ਦੇ ਵਿੱਚ ਘਾਟਾ ਆਇਆ ਸੀ, ਉਹ ਵੀ ਲੇਡੀ ਸੀ। ਬਹੁਤ ਸਾਰੀਆਂ ਲੇਡੀਜ਼ ਆ ਜਿਹੜੀਆਂ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ। ਬਹੁਤ ਸਾਰੇ ਮਾਈਨਰ ਨੂੰ ਮਤਲਬ ਪੁਸ਼ ਕੀਤਾ ਜਾ ਰਿਹਾ ਨਸ਼ਿਆਂ ਦੇ ਵਿੱਚ। ਔਰਤਾਂ ਵਾਸਤੇ ਵੀ ਅਸੀਂ ਸਪੈਸ਼ਲ ਵਾਰਡ ਜਿਹੜੇ ਹੈਗੇ ਆ, ਸਾਡੇ ਵੱਲੋਂ ਹੈਗਾ ਵੀ ਤੁਸੀਂ ਵੀ ਆਓ, ਤੁਹਾਨੂੰ ਤੁਹਾਡੇ ਜਿਹੜੇ ਵੀ ਮਾਨ ਸਨਮਾਨ ਦੀ ਅਸੀਂ ਇੱਜ਼ਤ ਕਰਦੇ ਹੋਏ। ਔਰ ਉਹਦੇ ਵਾਸਤੇ ਅਸੀਂ ਨਾਰਕੋਟਿਕ ਅਨੋਨਿਮਸ ਇਹ ਇੱਕ ਗਰੁੱਪ ਕ੍ਰੀਏਟ ਕਰ ਰਹੇ ਹਾਂ, ਜਿੱਥੇ ਵੀ ਸਾਡਾ ਓਟ ਸੈਂਟਰ ਹੈ ਜਾਂ ਡੀ ਐਡਿਕਸ਼ਨ ਸੈਂਟਰ ਹੈ, ਉਹਦਾ ਇੱਕ ਨਾਰਕੋਟਿਕ ਅਨੋਨਿਮਸ ਗਰੁੱਪ ਹੋਏਗਾ। ਉਹ ਬੰਦੇ ਹੁੰਦੇ ਆ ਜਿਹੜੇ ਪਹਿਲਾਂ ਕਦੇ ਨਸ਼ਾ ਕਰਦੇ ਸੀ, ਨਸ਼ਾ ਛੱਡ ਕੇ ਆਪਣਾ ਚੰਗਾ ਭਲਾ ਕੰਮ ਕਰ ਰਹੇ ਆ, ਉਹਨਾਂ ਨੂੰ ਸਪੋਰਟ ਕਰਦੇ ਆ ਵੀ ਮੈਂ ਨਸ਼ਾ ਕਿੱਦਾਂ ਛੱਡਿਆ, ਮੈਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਆਈਆਂ, ਉਹ ਆਪਣਾ ਤਜਰਬਾ ਸਾਂਝੀ ਕਰਦੇ ਆ। ਮਿਲ ਕੇ ਨਾਰਕੋਟਿਕ ਅਨੋਨਿਮਸ ਦੇ ਸਪੋਰਟ ਗਰੁੱਪ ਬਣਾ ਰਹੇ ਆ। ਹਰ ਪਿੰਡ ਦੇ ਵਿੱਚ ਇੱਕ ਜਿਹੜਾ ਤੁਹਾਡਾ ਹੈਗਾ ਅਸੀਂ ਸਿਹਤ ਕਮੇਟੀ ਬਣਾ ਰਹੇ ਹਾਂ, ਜਿਹਦੇ ਵਿੱਚ ਜਿਹੜੀ ਲੇਡੀ ਪੰਚਾਇਤ ਮੈਂਬਰ ਹੈ ਉਹ ਉਹਦੀ ਪ੍ਰਧਾਨ ਹੋਏਗੀ, ਆਸ਼ਾ ਵਰਕਰ ਉਹਦੀ ਜਿਹੜੀ ਮੈਂਬਰ ਸੈਕਟਰੀ ਹੋਏਗੀ, ਪੰਦਰਾਂ ਮੈਂਬਰ ਹੋਣਗੇ। ਉਹਦੇ 'ਚ ਅਸੀਂ ਬਾਕੀ ਵੀ ਜਿਹੜਾ ਹੈਗਾ ਲਾਈਫ ਸਟਾਈਲ ਡਿਸਆਰਡਰ ਵੀ, ਬਲੱਡ ਪ੍ਰੈਸ਼ਰ, ਸ਼ੂਗਰ ਦਾ ਵੀ ਇਲਾਜ ਕਰਾਂਗੇ, ਲੇਕਿਨ ਉਹਦੇ ਵਾਸਤੇ ਇੱਕ ਸਪੋਰਟ ਗਰੁੱਪ ਹੋਏਗਾ। ਉਹ ਇਸੇ ਤਰ੍ਹਾਂ ਜਿਹੜੇ ਮੁਹੱਲਿਆਂ ਦੇ ਵਿੱਚ ਜਿਹੜੇ ਹੈਗੇ ਆ ਸਪੋਰਟ ਗਰੁੱਪ ਬਣਾ ਰਹੇ ਆ, ਤਾਂ ਕਿ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਜਿਹੜੀ ਲੋਕਾਂ ਨੂੰ ਜਦੋਂ ਬੰਦਾ ਨਸ਼ਾ ਛੱਡੇ, ਉਹਨੂੰ ਇੱਕ ਤਾਂ ਪਤਾ ਲੱਗਣਾ ਚਾਹੀਦਾ ਵੀ ਅਸੀਂ ਦਲਦਲ 'ਚ ਫਸੇ ਹੋਏ ਹਾਂ, ਮੇਰੇ ਵਰਗੇ ਹੋਰ ਵੀ ਹੈਗੇ ਆ। ਅਤੇ ਜਦੋਂ ਉਹ ਕਰਨ, ਜਿਹੜੇ ਬੰਦੇ ਨਸ਼ਾ ਨਹੀਂ ਕਰਦੇ ਉਹਨੂੰ ਸਪੋਰਟ ਕਰਨ, ਉਹਨਾਂ ਨੂੰ ਨਫ਼ਰਤ ਨਾ ਕਰਨ, ਉਹਨਾਂ ਨੂੰ ਉਹਨਾਂ ਨੂੰ ਹਮਦਰਦੀ ਚਾਹੀਦੀ ਹੈ ਸਾਡੀ। ਜਿਹੜੇ ਬੰਦਾ ਨਸ਼ਾ ਕਰਦਾ ਉਹ ਬਿਮਾਰ ਹੈ, ਉਹਨੂੰ ਕੋਈ ਨਾ ਕੋਈ ਉਹਦਾ ਕਾਰਨ ਹੈ, ਜਾਂ ਡਿਪਰੈਸ਼ਨ 'ਚ ਹੈ, ਕੋਈ ਕਰਜ਼ਾ ਹੈ, ਬੇਰੁਜ਼ਗਾਰ ਹੈ, ਕੋਈ ਨਾ ਕੋਈ ਉਹਦੀ ਵਜ੍ਹਾ ਹੈਗੀ ਆ, ਕੋਈ ਫੈਮਿਲੀ ਡਿਸਪਿਊਟ ਹੈ, ਕੋਈ ਜ਼ਮੀਨ ਦਾ ਝਗੜਾ ਚੱਲਦਾ ਜਿਹਦੇ ਜਿਹਦੇ ਨਾਲ ਕੋਪ ਨਹੀਂ ਕਰ ਪਾ ਰਿਹਾ, ਕੋਈ ਨਾ ਕੋਈ ਪ੍ਰੈਸ਼ਰ ਹੈ ਉਹਦੇ ਉੱਤੇ। ਸੋ ਉਹਦੇ ਵਾਸਤੇ ਸ ਜਿਹੜਾ ਸਾਨੂੰ ਸਾਰੇ ਸਮਾਜ ਦੀ ਹਮਦਰਦੀ ਚਾਹੀਦੀ ਹੈ, ਆਪਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪਏਗਾ। ਉਹਦੇ ਨਾਲ ਸਟਿਗਮਾ ਰਿਡਕਸ਼ਨ ਹੋਏਗਾ, ਹਾਰਮ ਰਿਡਕਸ਼ਨ ਉਹਦੀ ਗੱਲ ਕਰਤੀ ਮੈਂ। ਅਤੇ ਜਦੋਂ ਆਪਾਂ ਲੋਕਾਂ ਨੂੰ ਨਸ਼ਾ ਛੁਡਾ ਕੇ ਕਿਸੇ ਕੰਮ ਨਾਲ ਜੋੜ ਦਾਂਗੇ, ਕਿਸੇ ਮੰਤਵ ਨਾਲ ਜੋੜ ਦਾਂਗੇ, ਤਾਂ ਫਿਰ ਜਿਹੜੀ ਹੈਗੀ ਆ ਡਿਮਾਂਡ ਰਿਡਕਸ਼ਨ ਹੋਏਗੀ। ਜੇ ਤਿੰਨੋਂ ਹੀ ਕੰਮ ਹੋਣਗੇ, ਪੁਲਿਸ ਵੀ ਤਾਂ ਹੀ ਕਾਮਯਾਬ ਹੋਏਗੀ। ਨਾ ਉਹ ਇਕੱਲੇ ਉਹ ਕਾਮਯਾਬ ਹੋ ਸਕਦੇ ਆ, ਨਾ ਅਸੀਂ ਹੋ ਸਕਦੇ ਆ, ਸਾਰਿਆਂ ਨੇ ਇਕੱਠੇ ਹੋ ਕੇ। ਸੋ ਮੀਡੀਆ ਨੂੰ ਵੀ ਬੇਨਤੀ ਹੈ ਜੀ, ਮੈਨੂੰ ਬਹੁਤ ਸਾਰੇ ਮੀਡੀਆ ਵਾਲੇ ਖਬਰ ਦਿੰਦੇ ਆ ਔਰ ਬਹੁਤ ਕਈ ਵਾਰੀ ਮੈਨੂੰ ਮੀਡੀਆ ਵਾਲਿਆਂ ਨੇ ਐਕਸ਼ਨੇਬਲ ਇਨਫੋਰਮੇਸ਼ਨ ਕਿ ਫਲਾਨੀ ਜਗ੍ਹਾ 'ਤੇ ਫਲਾਨੇ ਪੁਲ ਦੇ ਨੀਚੇ ਲੋਕ ਟੀਕੇ ਲਾਉਂਦੇ ਆ, ਮੈਂ ਆਪਦੇ ਬੰਦੇ ਭੇਜਦਾ ਉੱਥੇ ਵੀ ਜਾਓ ਦੇਖੋ, ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਨੂੰ ਮਾਰਨਾ ਨਹੀਂ, ਕੁੱਟਣਾ ਨਹੀਂ, ਭਜਾਉਣਾ ਨਹੀਂ, ਉਹਨਾਂ ਨੂੰ ਪੁੱਛੋ ਕਿ ਬੱਚੇ ਟੀਕੇ ਲਾਉਣੇ ਆ, ਕੋਈ ਗੱਲ ਨਹੀਂ, ਸਿਰਿੰਜ ਚਾਹੀਦੀ ਆ, ਮੈਂ ਦਿੰਦਾ ਸਿਰਿੰਜ ਤੁਹਾਨੂੰ, ਦੋਸਤੀ ਪੈ ਗਈ। ਉਸ ਤੋਂ ਬਾਅਦ ਉਹਨੂੰ ਕਹਿਣਾ ਵੀ ਤੂੰ ਟੀਕੇ ਕਿਉਂ ਲਾਉਂਦਾ ਯਾਰ, ਤੈਨੂੰ ਮੈਂ ਇਹੋ ਜਿਹੀ ਦਵਾਈ ਦਿੰਦਾ ਜਿਹਦਾ ਟੀਕੇ ਜਿੰਨਾ ਅਸਰ ਹੋਊਗਾ। ਫਿਰ ਉਹਨੂੰ ਲਾ ਕੇ ਲਿਕੁਇਡ ਮੈਥਾਡੋਨ 'ਤੇ ਲੈ ਗਏ, ਬੱਚਾ ਹਸਪਤਾਲ 'ਚ ਆ ਗਿਆ, ਹੋਰ ਰਿਲੇਸ਼ਨਸ਼ਿਪ ਬੈਟਰ ਹੋ ਗਿਆ। ਫਿਰ ਉਹਨੂੰ ਕਹਿਣਾ ਵੀ ਇਹਦੀ ਵੀ ਲੋੜ ਨਹੀਂ ਹੈ, ਤੇਰਾ ਗੋਲੀ ਨਾਲ ਤੂੰ ਆਪਣਾ ਕੰਮ ਕਰ, ਤੂੰ ਕਰਨਾ ਕੀ ਚਾਹੁੰਦਾ। ਬੰਦਾ ਕਈ ਤਾਂ ਮਤਲਬ ਫੁੱਟ ਫੁੱਟ ਕੇ ਰੋਣ ਲੱਗ ਜਾਂਦੇ ਆ ਜੀ ਵੀ ਮੈਂ ਕੰਮ ਕਰਨਾ ਚਾਹੁੰਦਾ ਜੀ, ਮੈਂ ਇੰਨਾ ਪੜ੍ਹਿਆ ਹੋਇਆ। ਕਈ ਤਾਂ ਬੀ ਟੈਕ ਕਰੀ ਫਿਰਦੇ ਆ, ਕਈ ਐਮ ਏ ਕਰੀ ਫਿਰਦੇ ਆ, ਪੜ੍ਹੇ ਲਿਖੇ ਬੱਚੇ ਆ, ਬੇਰੁਜ਼ਗਾਰੀ ਆ, ਹੋਰ ਹੋਰ ਬੜੇ ਕਾਰਨ ਆ ਜੀ। ਉਹ ਫਿਰ ਹੌਲੀ ਹੌਲੀ ਜਦੋਂ ਖੁੱਲ੍ਹਦਾ ਉਹ ਨਾ ਜੀ, ਜਦੋਂ ਇੱਕ ਕਹਿੰਦੇ ਇੱਕ ਜਦੋਂ ਫੋੜਾ ਫਿਸਦਾ ਨਾ, ਫਿਰ ਪੀਕ ਨਿਕਲਦੀ ਆ ਅੰਦਰੋਂ, ਮਤਲਬ ਅੰਦਰੋਂ ਉਹਦੀਆਂ ਭਾਵਨਾਵਾਂ ਨਿਕਲ ਕੇ ਆਉਂਦੀਆਂ, ਫਿਰ ਅਸੀਂ ਉਹਨੂੰ ਗੋਲੀਆਂ 'ਤੇ ਪਾਉਂਦੇ ਹਾਂ। ਔਰ ਇਹ ਥੋੜ੍ਹਾ ਜਿਹਾ ਲੰਬਾ ਕੰਮ, ਨੋਬਲ ਕੰਮ ਹੈ। ਬਹੁਤ ਸਾਰੇ ਐਨ ਜੀ ਓ ਸਾਨੂੰ ਸਪੋਰਟ ਕਰ ਰਹੇ ਆ, ਬਹੁਤ ਸਾਰੇ ਰਿਲੀਜੀਅਸ ਬਾਡੀਜ਼। ਔਰ ਸਭ ਤੋਂ ਜ਼ਿਆਦਾ ਵੱਡੀ ਗੱਲ ਹੈ ਵੀ ਜਦੋਂ ਦੀ ਸਾਡੇ ਮੁੱਖ ਮੰਤਰੀ ਨੇ ਮੁਹਿੰਮ ਸ਼ੁਰੂ ਕੀਤੀ ਆ, ਲੋਕ ਅਸੀਸਾਂ ਦੇ ਰਹੇ ਆ ਸਾਰੇ ਪੰਜਾਬ 'ਚੋਂ। ਮਾਂ ਪਿਓ ਆਪ ਬੁਲਾ ਕੇ ਕਹਿ ਰਹੇ ਕਿ ਮੇਰਾ ਬੱਚਾ ਨਸ਼ਾ ਕਰਦਾ, ਇਹਨੂੰ ਲੈ ਜਾਓ। ਅਸੀਂ ਕਿਹਾ ਜਿਹੜੇ ਬੱਚੇ ਨਸ਼ਾ ਕਰਦੇ ਸਾਨੂੰ ਦੇ ਦਿਓ, ਨਸ਼ਾ ਛੁਡਾ ਕੇ ਕੰਮ ਸਿਖਾ ਕੇ ਉਹਨੂੰ ਕੰਮ ਲਾ ਕੇ ਤੁਹਾਨੂੰ ਦੇ ਦਾਂਗੇ। ਸੋ ਬਹੁਤ ਅੱਛਾ ਰਿਸਪੋਂਸ ਹੈ ਲੋਕਾਂ ਦਾ, ਬਹੁਤ ਅੱਛਾ ਰਿਸਪੋਂਸ ਹੈ ਐਡਮਿਨਿਸਟ੍ਰੇਸ਼ਨ ਦਾ, ਬਹੁਤ ਅੱਛਾ ਰਿਸਪੋਂਸ ਹੈ ਮੀਡੀਆ ਦਾ ਵੀ ਬਹੁਤ ਪੋਜ਼ੀਟਿਵ ਰਿਸਪੋਂਸ ਹੈ। ਸੋ ਇਸ ਵੇਲੇ ਸਾਰੀ ਜਿਹੜੀ ਗੋਇੰਗ ਬਹੁਤ ਅੱਛੀ ਚੱਲ ਰਹੀ ਹੈ। ਮੈਂ ਉਮੀਦ ਕਰਦਾ ਕਿ ਅਸੀਂ ਆਉਣ ਵਾਲੇ ਤਿੰਨ ਚਾਰ ਮਹੀਨੇ ਜਿਹੜੇ ਨਸ਼ਿਆਂ ਨੂੰ ਚੰਗੀ ਤਰ੍ਹਾਂ ਠੱਲ ਪਾ ਕੇ ਆਪਣੇ ਬੱਚਿਆਂ ਨੂੰ ਜਿਹੜੇ ਕੁਰਾਹੇ ਪੈ ਗਏ ਉਹਨਾਂ ਨੂੰ ਸਿੱਧੇ ਰਸਤੇ ਪਾ ਦਾਂਗੇ।
ਸਰ, ਬਰਨਾਲਾ ਦੀ ਗੱਲ ਕਰਾਂਗੇ। ਬਰਨਾਲਾ ਦੇ ਵਿੱਚ ਤੁਸੀਂ ਬਤੌਰ ਕੈਬਨਿਟ ਮਿਨਿਸਟਰ ਅੱਜ ਆਏ ਹੋ, ਅਹ ਇੱਥੋਂ ਦੇ ਕਾਂਗਰਸੀ ਵਿਧਾਇਕ ਨੇ ਵਿਧਾਨ ਸਭਾ ਦੇ ਵਿੱਚ ਇੱਥੇ ਦੀਆਂ ਸਿਹਤ ਸੇਵਾਵਾਂ ਦੇ ਕੁਝ ਮੁੱਦੇ ਚੁੱਕੇ ਨੇ।
ਜੀ।
ਇੱਥੇ ਦੀ ਨਰਸਰੀ ਬੰਦ ਪਈ ਆ ਬੱਚਿਆਂ ਦੀ, ਬਹੁਤ ਸਾਰੀਆਂ ਪੋਸਟਾਂ ਖਾਲੀ ਨੇ, ਕਿ ਵਿਧਾਨ ਸਭਾ 'ਚ ਸਵਾਲ ਉੱਠਿਆ ਸੀ, ਅਹ ਕੀ ਸਰਕਾਰ ਉਹ 'ਤੇ ਐਕਸ਼ਨ ਲੈ ਰਹੀ ਹੈ?
ਹਾਂਜੀ ਹਾਂ, ਉਹਦੇ 'ਚ ਤੁਹਾਡੇ ਇੱਕ ਤਾਂ ਇੱਥੇ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ, ਐਮ ਸੀ ਐਚ ਹੈ, ਨਰਸਰੀ ਹੈ। ਸਾਡੇ ਕੋਲ ਸਪੈਸ਼ਲਿਸਟ ਦੀ ਜਿਹੜੀ ਹੈਗੀ ਆ ਉਹ ਸ਼ਾਰਟੇਜ ਸੀ। ਮੈਂ ਮੈਡੀਕਲ ਕਾਲਜ ਜਾ ਕੇ ਆਇਆ, ਜਿਹੜੇ ਬੱਚੇ ਆ, ਇਹ ਪਹਿਲੀ ਵਾਰੀ ਹੈ ਇਸ ਸਰਕਾਰ ਨੇ, ਬੌਂਡ ਭਰਦੇ ਸੀ ਬੱਚੇ ਪਹਿਲਾਂ ਵੀ, ਪੀਜੀ ਕਰਕੇ ਚਲੇ ਜਾਂਦੇ ਸੀ। ਇਸ ਵਾਰੀ ਪਹਿਲੀ ਵਾਰੀ ਹੈ ਕਿ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਅਸੀਂ ਕਿਹਾ ਵੀ ਤੁਸੀਂ ਜਿਹੜੀ ਆਪਣੀ ਇੱਕ ਇੱਕ ਸਾਲ ਦੀ ਜਿਹੜੀ ਮੈਂਡੇਟਰੀ ਆ। ਸੋ ਮੈਨੂੰ ਉਮੀਦ ਹੈ ਕਿ ਡਿਸਟ੍ਰਿਕਟ ਹਸਪਤਾਲ 'ਚ ਤਾਂ ਆ ਜਾਣਗੇ, ਉਸ ਤੋਂ ਬਾਅਦ ਫਿਰ ਸਬ ਡਿਵੀਜ਼ਨ ਹਸਪੀਟਲ, ਫਿਰ ਸੀ ਐਚ ਸੀ 'ਚ ਬੰਦੇ ਆਉਣਗੇ। ਇੱਕ ਅਸੀਂ ਇੱਕ ਨਵਾਂ ਜਿਹੜਾ ਹੈਗਾ ਉਹ ਪਾਇਲਟ ਪ੍ਰੋਜੈਕਟ ਕਰਨ ਜਾ ਰਹੇ ਹਾਂ। ਅਸੀਂ ਕੁਛ ਇੱਕ ਹਸਪਤਾਲ ਚੁਣਿਆ। ਤਿੰਨ ਦਿਨ ਪਹਿਲਾਂ ਮੇਰੀ ਮੀਟਿੰਗ ਹੋਈ ਸੀ, ਜਿਹੜੇ ਹੈਲਥ ਸੈਕਟਰ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਆ। ਗਿਆਰਾਂ ਹਜ਼ਾਰ ਪੰਜ ਸੌ ਕਰੋੜ ਰੁਪਈਆ ਲੋਕ ਖਰਚ, ਮਤਲਬ ਪੰਜਾਬ ਦੇ ਵਿੱਚ ਇਨਵੈਸਟ ਕਰਨ ਲਈ ਤਿਆਰ ਆ। ਉਹਦੇ 'ਚ ਦੋ ਪ੍ਰਾਈਵੇਟ ਮੈਡੀਕਲ ਕਾਲਜ ਹੈ, ਪੰਜ ਛੇ ਕਾਰਪੋਰੇਟ ਹਸਪੀਟਲ ਹੈ, ਇੱਕ ਆਈ ਦਾ ਹਸਪੀਟਲ ਹੈ, ਇੱਕ ਦੋ ਕੈਂਸਰ ਦੇ ਹਸਪੀਟਲ ਹੈ। ਸੋ ਇੱਕ ਇਹ ਇਨਵੈਸਟਮੈਂਟ ਆਏਗੀ, ਉਹਦੇ ਵਿੱਚ ਘੱਟੋ ਘੱਟ ਵੀ ਜਿਹੜਾ ਕਿ ਜਿਹੜੀ ਇਨਵੈਸਟਮੈਂਟ ਹੈ, ਇਹਦੇ ਵਿੱਚ ਦੋ ਹਜ਼ਾਰ ਡਾਕਟਰ ਅਤੇ ਇੱਕ ਡਾਕਟਰ ਪਿੱਛੇ ਜਿਹੜਾ ਹੈਗਾ ਉਹ ਮਤਲਬ ਘੱਟੋ ਘੱਟ ਦਸ ਬੰਦੇ ਹੋਰ, ਜਿਹਨੂੰ ਪੈਰਾਮੈਡਿਕਸ, ਕਲਾਸ ਫੋਰ, ਜਿਹੜੇ ਵਾਰਡ ਅਟੈਂਡੈਂਟ, ਵੀਹ ਹਜ਼ਾਰ, ਵੀਹ ਪੱਚੀ ਹਜ਼ਾਰ ਨੌਕਰੀਆਂ ਪੈਦਾ ਹੋਣਗੀਆਂ। ਇੱਕ ਤਾਂ ਇਹ ਹੈ ਜੀ ਇਹਦੇ ਨਾਲ, ਅਤੇ ਦੂਜਾ ਇਹਦੇ 'ਚ ਹੈਗਾ ਵੀ ਸਾਡੇ ਅਸੀਂ ਇਹ ਕੀਤਾ ਵੀ ਅਸੀਂ ਕੁਛ ਕੁ ਹਸਪੀਟਲ ਜਿਹੜੇ ਹੈਗੇ ਆ, ਜਿਸ ਤਰ੍ਹਾਂ ਅਸੀਂ ਡਾਇਗਨੋਸਟਿਕ ਹੁੰਦੇ ਆ, ਇੱਕ ਡਾਕਟਰ ਹੈ, ਇੱਕ ਦਵਾਈ ਹੈ, ਇੱਕ ਡਾਇਗਨੋਸਟਿਕ ਹੈ। ਜਿਹੜੇ ਡਾਇਗਨੋਸਟਿਕ ਲਈ ਕਰਸਨਾ ਡਾਇਗਨੋਸਟਿਕ ਹੈ, ਸਾਡਾ ਬੜਾ ਅੱਛਾ ਤਜਰਬਾ ਹੈ। ਅਸੀਂ ਦੇਖਦੇ ਹਾਂ ਵੀ ਕੁਛ ਕੁ ਹਸਪਤਾਲ ਅਸੀਂ ਸਾਡੇ ਕੋਲ ਸਟਾਫ ਦੀ ਸ਼ਾਰਟੇਜ ਹੈ, ਵੀ ਕਿਤੇ ਗਾਇਨੋਕੋਲੋਜਿਸਟ ਹੈਗਾ ਤਾਂ ਉੱਥੇ ਅਨਸਥੈਟਿਸਟ ਨਹੀਂ ਹੈ ਜਾਂ ਪੀਡੀਆਟ੍ਰੀਸ਼ੀਅਨ ਨਹੀਂ ਹੈ, ਜੇ ਡਿਲੀਵਰੀ ਹੋਣੀ ਹੈ ਸਾਰੇ ਚਾਹੀਦੇ ਆ। ਅਤੇ ਉਹ ਕਾਰਪੋਰੇਟ ਹਸਪੀਟਲ ਵਾਲੇ ਕਹਿੰਦੇ ਜੀ ਅਸੀਂ ਲੈਣ ਨੂੰ ਤਿਆਰ ਹਾਂ, ਸਰਵਿਸ ਉਹ ਦੇਣਗੇ ਜਿੱਦਾਂ ਅਸੀਂ ਉਹਨਾਂ ਨੂੰ ਦਿੱਤੀ ਹੈ। ਮਰੀਜ਼ਾਂ ਨਾ ਸਰਕਾਰੀ ਹੋਏਗਾ, ਇਲਾਜ ਫ੍ਰੀ ਹੋਏਗਾ, ਮਰੀਜ਼ਾਂ ਵਾਸਤੇ ਟੋਟਲੀ ਫ੍ਰੀ ਹੋਏਗਾ। ਉਹ ਜਿਹੜੀਆਂ ਸਰਵਿਸਿਜ਼ ਦੇਣਗੇ, ਗੌਰਮੈਂਟ ਉਹਨਾਂ ਨੂੰ ਰੀਇੰਬਰਸ ਕਰੇਗੀ। ਅਸੀਂ ਕੁਛ ਕੁ ਹਸਪਤਾਲ ਜਿਹੜੇ ਹੈਗੇ ਇਸ ਤਰ੍ਹਾਂ ਆਊਟਸੋਰਸ ਕਰਕੇ, ਉਹਨਾਂ ਨੂੰ ਜਿਹੜੀ ਸਰਵਿਸ ਆਊਟਸੋਰਸ ਕਰਕੇ ਸਰਕਾਰੀ ਹਸਪਤਾਲ ਨੂੰ ਇੱਕ ਜਿਹੜਾ ਕੋਈ ਦੂਜੇ ਹਸਪੀਟਲ ਵਾਲਾ ਬੰਦਾ ਉਹ ਰਨ ਕਰੇਗਾ ਸਾਰਾ ਸਾਰਾ ਕੁਛ, ਸਾਰੀ ਸਰਦਰਦੀ ਉਹਦੀ ਹੋਏਗੀ ਜੀ। ਸੁਣ ਲਓ ਮੇਰੀ ਗੱਲ ਪੂਰੀ, ਤੁਹਾਡਾ ਵਿੱਚੋਂ ਅੱਧੇ ਕੁ ਜਵਾਬ ਆ ਜਾਣੇ ਤੁਹਾਡੇ। ਉਹਦੇ ਨਾਲ ਉਹਦੇ ਨਾਲ ਕੀ ਹੋਏਗਾ ਕਿ ਸਪੋਜ਼ ਮੇਰੇ ਕੋਲ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਹਸਪਤਾਲ ਹੈ, ਇੱਕ ਇੱਕ ਪ੍ਰੋਫੈਸ਼ਨਲ ਬੰਦਾ ਰਨ ਕਰ ਰਿਹਾ, ਮੇਰੇ ਇੱਕ ਦਾ ਸਟਾਫ ਫਰੀ ਹੋ ਗਿਆ, ਮੇਰਾ ਦੋ ਦਾ ਵੀ ਪੂਰਾ ਹੋ ਗਿਆ ਜੀ, ਦੋ ਦਾ ਵੀ ਪੂਰਾ ਹੋ ਗਿਆ।
ਹੂੰ ਹੂੰ
ਸੋ ਮੇਰੇ ਤਿੰਨੇ ਸਟਾਫ ਪੂਰਾ ਹੋ ਗਿਆ, ਔਰ ਜਿਹੜੇ ਸਾਡੇ ਬੰਦੇ ਆ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਜੇ ਅਸੀਂ ਅਸੀਂ ਪੱਕੀ ਨੌਕਰੀ ਆ ਸਾਡੀ, ਸਾਨੂੰ ਸਾਰਾ ਕੁਛ ਮਿਲਦਾ, ਸਾਨੂੰ ਸਾਰੇ ਬੈਨੀਫਿਟਸ ਮਿਲਦੇ ਆ, ਉਹ ਵੀ ਵਧੀਆ ਕਰਨਗੇ ਜੀ। ਆਲਰੇਡੀ ਜਿਹੜੇ ਤੁਹਾਡੇ ਮੁਹੱਲਾ ਕਲੀਨਿਕ ਆ, ਇਸੇ ਤਰ੍ਹਾਂ ਅਸੀਂ ਜਿਹੜੇ ਇੱਕ ਆਮ ਆਦਮੀ ਕਲੀਨਿਕ ਹੈ, ਉਹ ਅਸੀਂ ਨਵਾਂ ਕਨਸੈਪਟ ਲੈ ਕੇ ਆ ਰਹੇ ਹਾਂ ਕਿ ਪਹਿਲਾਂ ਅਸੀਂ ਇੱਕ ਪਿੰਡ 'ਚ ਬਣਾਉਂਦੇ ਸੀ, ਹੁਣ ਅਸੀਂ ਇਕਹੱਤਰ ਸਾਡੇ ਹੋ ਗਏ ਆ ਜੀ। ਮਾਨਸੇ 'ਚ ਆ ਗਈਆਂ ਗੱਡੀਆਂ, ਉਹਦੇ 'ਚ ਆ ਗਈਆਂ, ਤੁਹਾਡੇ 'ਚ ਆਪਣੇ ਬਠਿੰਡੇ 'ਚ ਆ ਗਈਆਂ ਪੰਜ ਪੰਜ। ਉਹਦੇ ਵਿੱਚ ਆਟੋ ਐਨਾਲਾਈਜ਼ਰ ਹੈ, ਫਾਰਮਾਸਿਸਟ ਹੈ, ਲੈਬੋਰਟਰੀ ਟੈਕਨੀਸ਼ੀਅਨ ਹੈ, ਡਾਕਟਰ ਹੈ, ਇੱਕ ਉਹਦੇ 'ਚ ਜਿਹੜਾ ਹੈਗਾ ਜਿਹੜਾ ਸੋਸ਼ਲ ਡਿਵੈਲਪਮੈਂਟ ਅਫਸਰ ਕਹਿ ਲਓ ਉਹਨੂੰ, ਪਬਲਿਕ ਰਿਲੇਸ਼ਨ ਅਫਸਰ ਕਹਿ ਲਓ, ਉਹ ਜਾ ਕੇ ਪਿੰਡਾਂ ਦੇ ਵਿੱਚ ਤਾਲਮੇਲ ਕਰੇਗਾ, ਲੋਕਾਂ ਨੂੰ ਐਜੂਕੇਟ ਕਰੇਗਾ। ਪਿੰਡ ਦੀ ਸਿਹਤ ਕਮੇਟੀ ਹੋਏਗੀ। ਉਹ ਗੱਡੀ ਇੱਕ ਦਿਨ ਇੱਕ ਪਿੰਡ 'ਚ ਇੱਕ ਦਿਨ 'ਚ ਦੋ ਪਿੰਡ ਕਵਰ ਕਰਦੀ ਹੈ ਜੀ ਉਹ, ਅਤੇ ਛੇ ਦਿਨ ਦੇ ਵਿੱਚ ਉਹ ਬਾਰਾਂ ਪਿੰਡ ਕਵਰ ਕਰੇਗੀ। ਬਾਰਾਂ ਪਿੰਡਾਂ 'ਚ ਫਿਕਸ ਟਾਈਮ 'ਤੇ, ਫਿਕਸ ਡੇ 'ਤੇ ਉੱਥੇ ਗੱਡੀ ਪਹੁੰਚੇਗੀ, ਉਹ ਉਸ ਪਿੰਡ ਦੇ ਬੰਦਿਆਂ ਨੂੰ ਦਵਾਈ ਮਿਲ ਗਈ ਜੀ। ਸੋ ਇੱਕ ਗੱਡੀ ਨੇ ਮੇਰੇ ਬਾਰਾਂ ਮੁਹੱਲਾ ਕਲੀਨਿਕ ਦਾ ਕੰਮ ਕਰਤਾ। ਇਹ ਅਸੀਂ ਆਉਣ ਵਾਲੇ ਸਮੇਂ 'ਚ ਥੋੜ੍ਹਾ ਜਿਹਾ ਲਾਂਚ ਕਰਨ ਜਾ ਰਹੇ ਹਾਂ। ਇਕੱਤਰ ਮੇਰੇ ਚੱਲਦੇ ਪਏ ਆ, ਮੈਂ ਪਾਇਲਟ ਕਰ ਚੁੱਕਿਆ ਉਹਦਾ। ਪਟਿਆਲੇ ਚੱਲਦੇ ਪਏ ਆ, ਸੰਗਰੂਰ ਚੱਲਦੇ ਪਏ ਆ, ਮਤਲਬ ਸੈਵਨਟੀ ਵਨ ਜਿਹੜੇ ਮੇਰੇ ਮੋਬਾਈਲ ਮੋਬਾਈਲ ਮੁਹੱਲਾ ਕਲੀਨਿਕ ਹੈ। ਇਹਦੇ ਨਾਲ ਹਰ ਪਿੰਡ ਦੇ ਵਿੱਚ ਹਰ ਹਫਤੇ ਡਾਕਟਰ ਦੀ ਟੀਮ ਨਾਲੇ ਉੱਥੇ ਟੈਸਟ ਹੋਣਗੇ। ਇਹਦੇ ਨਾਲ ਬਹੁਤ ਫਰਕ ਪਏਗਾ ਬਲੱਡ ਪ੍ਰੈਸ਼ਰ, ਸ਼ੂਗਰ ਦੇ ਮਰੀਜ਼ਾਂ ਨੂੰ, ਹੋਰ ਆਮ ਬਜ਼ੁਰਗਾਂ ਨੂੰ ਜਿਹੜੇ ਕਿਤੇ ਨਹੀਂ ਜਾ ਸਕਦੇ। ਇਸੇ ਤਰ੍ਹਾਂ ਜਿਹੜਾ ਤੁਹਾਡਾ ਸੈਕੰਡਰੀ ਕੇਅਰ ਹੈ, ਹੁਣ ਤੁਹਾਡੇ ਲਿਖਿਆ ਹੋਣਾ ਇੱਥੇ ਵੀ, ਜਾ ਕੇ ਦੇਖ ਲਿਓ ਤੁਸੀਂ, ਫੱਟਾ ਲੱਗਿਆ ਹੋਵੇਗਾ, ਲੱਗਿਆ ਹੋਇਆ ਸਿਵਲ ਸਰਜਨ ਸਾਹਿਬ, ਜਿਹੜਾ ਵੀ ਇੱਥੇ ਦਵਾਈ ਦਾ ਨੰਬਰ ਮਿਲ ਜਿਹੜਾ, ਠੀਕ ਹੈ ਜੀ। ਜੇ ਦਵਾਈ ਨਹੀਂ ਮਿਲਦੀ ਤਾਂ ਐਸ ਐਮ ਓ ਦਾ ਨੰਬਰ ਹੈ, ਉਹਨੂੰ ਕਾਲ ਕਰੋ। ਜੇ ਐਸ ਐਮ ਓ ਨੂੰ ਨਹੀਂ ਮਿਲਦੀ, ਜੇ ਫਿਰ ਵੀ ਦਵਾਈ ਨਹੀਂ ਮਿਲਦੀ, ਫਿਰ ਮੈਨੂੰ ਕਾਲ ਆਊਗੀ ਸਿੱਧੀ ਜੀ। ਮਤਲਬ ਫਿਰ ਮੈਂ ਐਸ ਐਮ ਓ ਨੂੰ ਪੁੱਛੂੰਗਾ ਵੀ ਦਵਾਈ ਕਿਉਂ ਨਹੀਂ ਦਿੱਤੀ। ਅਸੀਂ ਦਵਾਈ ਦੇ ਦਿੱਤੀ, ਪੈਸੇ ਦੇ ਦਿੱਤੇ, ਲੇਕਿਨ ਪਚਵੰਜਾ ਪਰਸੈਂਟ ਲੋਕਾਂ ਨੂੰ ਦਵਾਈ ਮਿਲਦੀ ਆ, ਬਾਕੀਆਂ ਨੂੰ ਕਿਉਂ ਨਹੀਂ ਮਿਲਦੀ ਜੀ? ਹੰਡਰਡ ਪਰਸੈਂਟ ਦਵਾਈ ਸਰਕਾਰੀ ਹਸਪਤਾਲਾਂ ਤੋਂ ਮਿਲੇਗੀ, ਠੀਕ ਹੈ ਜੀ। ਇੱਦਾਂ ਦੇ ਕੁਛ ਜਿਹੜੇ ਰਿਫਾਰਮ ਲੈ ਕੇ ਆ ਰਹੇ ਹਾਂ ਜੀ। ਅਤੇ ਇਸ ਤੋਂ ਸਿਵਾਏ ਜਿਹੜਾ ਟਰਸ਼ਰੀ ਕੇਅਰ ਦੇ ਵਿੱਚ ਹੈ, ਉਹ ਹੱਬ ਐਂਡ ਸਪੋਕ। ਸਪੋਜ਼ ਗੋਡੇ ਬਦਲਨੇ ਆ ਜੀ, ਪੰਜਾਹ ਸੌ ਜਗ੍ਹਾ 'ਤੇ ਬਦਲੀ ਜਾਂਦੇ ਆ, ਕਿੱਡਾ ਕੁ ਵੱਡਾ ਪੰਜਾਬ ਆ ਜੀ। ਪੰਜ ਛੇ ਸੈਂਟਰ ਬਣਾ ਦਾਂਗੇ, ਸੈਂਟਰ ਆਫ ਐਕਸੀਲੈਂਸ। ਕਿਤੇ ਮਸ਼ੀਨ ਖਰਾਬ ਹੋ ਗਈ, ਇੱਕ ਮਸ਼ੀਨ ਖਰਾਬ ਹੋ ਗਈ, ਛੇ ਛੇ ਮਸ਼ੀਨਾਂ ਹੋਣਗੀਆਂ ਉੱਥੇ। ਡਾਇਲਸਿਸ ਦੇ ਵੱਡੇ ਸੈਂਟਰ ਬਣਾ ਰਹੇ ਆ ਜੀ। ਤੁਹਾਡਾ ਜਵੱਦੀ ਦੇ ਵਿੱਚ ਪੱਚੀ ਪੱਚੀ ਤੀਹ ਤੀਹ ਮਸ਼ੀਨਾਂ ਲਾ ਰਹੇ ਆ, ਰਜਿੰਦਰਾ ਹਸਪਤਾਲ 'ਚ ਲਾ ਰਹੇ ਆ ਵੀ ਦੋ ਮਸ਼ੀਨਾਂ ਵੀ ਖਰਾਬ ਹੋ ਜਾਣ, ਉੱਥੇ ਨੈਫਰੋਲੋਜਿਸਟ ਵੀ ਹੋਏਗਾ, ਸਾਰੇ ਸਪੈਸ਼ਲਿਸਟ ਹੋਣਗੇ। ਬ੍ਰੇਨ ਦਾ, ਸਟੈਂਟ ਪਾਉਣ ਦਾ, ਹਾਰਟ ਸਰਜਰੀ ਦਾ, ਇਹਦੇ ਚਾਰ ਚਾਰ ਪੰਜ ਪੰਜ ਹਸਪਤਾਲ ਬਣਾ ਦਾਂਗੇ ਜੀ ਵੱਡੇ। ਸਰ ਹਰ ਥਾਂ 'ਤੇ ਨਹੀਂ ਹੋਏਗਾ ਜੀ, ਜਿਹੜੇ ਸਪੈਸ਼ਲਿਸਟ ਸਰਵਿਸਿਜ਼ ਨਹੀਂ। ਬਾਕੀ ਜਗ੍ਹਾ 'ਤੇ ਚੈੱਕਅਪ ਅਤੇ ਦੂਜਾ ਹੋਏਗਾ। ਹਾਂ, ਡਿਲੀਵਰੀ ਡਿਲੀਵਰੀ ਹਰ ਥਾਂ 'ਤੇ ਹੋਣੀ ਚਾਹੀਦੀ ਆ। ਉਹ ਹਰ ਪੰਜ ਦਸ ਕਿਲੋਮੀਟਰ ਦੇ ਉੱਤੇ ਉਹ ਦੋ ਢਾਈ ਸੌ ਸੈਂਟਰ ਬਣਾਊਗਾ ਜੀ, ਜਿੱਥੇ ਜੱਚਾ ਬੱਚਾ ਜਿਹਨੂੰ ਕੇਂਦਰ ਕਹਿੰਦੇ, ਜਿਵੇਂ ਇਹ ਆ ਨਾ ਜੀ, ਜਿੱਥੇ ਜਿੱਥੇ ਡਿਲੀਵਰੀ ਸੇਫ ਹੋ ਜਾਣੀ ਆ ਔਰ ਸਜੇਰੀਅਨ ਹੋ ਜਾਣਾ। ਜਿਹੜੇ ਕੰਪਲੀਕੇਟਡ ਕੇਸਸ ਆ, ਉਹਦੇ ਵਾਸਤੇ ਵੱਡੇ ਸੈਂਟਰ ਬਣਾਊਗਾ। ਹਰ ਜ਼ਿਲ੍ਹੇ ਦੇ ਵਿੱਚ ਤੇਈ ਸੈਂਟਰ ਉਹ ਬਣਾਊਗਾ, ਦੋ ਸੌ ਸੈਂਟਰ ਉਹ ਬਣਾਊਗਾ ਜਿੱਥੇ ਨੋਰਮਲ ਡਿਲੀਵਰੀ ਹੋ ਜਾਣੀ ਆ, ਹੋਰ ਜਿਹੜਾ ਦੂਜੀਆਂ ਸਰਵਿਸਿਜ਼ ਹੋ ਜਾਣੀਆਂ।
ਸਰ, ਇੱਕ ਤੁਸੀਂ ਨਸ਼ਿਆਂ ਵਾਲੀ ਗੱਲ ਕੀਤੀ ਹੈ। ਇੱਥੇ ਤੁਸੀਂ ਲਾਸਟ ਟਾਈਮ ਜਦੋਂ ਆਏ ਸੀ, ਓਟ ਸੈਂਟਰ ਦੇ ਵਿੱਚੋਂ ਬਾਹਰ ਬਲੈਕ ਹੁੰਦੀ ਹੈਗੀ ਗੋਲੀਆਂ ਦੀ, ਜਿਹੜੇ ਮਰੀਜ਼ ਲੈ ਕੇ ਆਉਂਦੇ ਆ। ਉਹ ਪੁਲਿਸ ਪ੍ਰਸ਼ਾਸਨ ਦੇ ਵੀ ਧਿਆਨ ਜਾਂ ਮੀਡੀਆ ਨੇ ਵੀ ਮਸਲਾ ਉਠਾਇਆ, ਇੱਥੋਂ ਦੇ ਸਟਾਫ ਨੇ ਵੀ ਧਰਨਾ ਵਗੈਰਾ ਲਾਇਆ। ਉਹ ਉਹਦੀ ਪਰੇਸ਼ਾਨੀ ਬਹੁਤ ਆ ਰਹੀ ਹੈ ਸਰ।
ਉਹਦੇ 'ਚ ਨਾ
ਉਹ
ਮੈਂ ਦੱਸਦਾ ਤੁਹਾਨੂੰ ਜੀ, ਉਹਦੇ 'ਚ ਉਹਦੇ 'ਚ ਨਾ ਜੀ ਬੇਸਿਕਲੀ ਸਿਵਲ ਸਰਜਨ ਸਾਹਿਬ ਬੈਠੇ ਆ, ਮੈਂ ਬਹੁਤ ਸਟ੍ਰਿਕਟ ਵਿਊ ਲਿਆ ਉਹਦਾ। ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਇੱਕ ਗੋਲੀ ਹੈ ਜਿਹੜੀ ਅਸੀਂ ਫ੍ਰੀ ਦੇ ਰਹੇ ਹਾਂ, ਉਹਦਾ ਵਿਕਣ ਦਾ ਜਾਂ ਖਰੀਦਣ ਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਉਹਦੇ 'ਚ ਕੀ ਮਤਲਬ ਗੱਲ ਕੀ।
ਸਰ, ਮਹਿੰਗੇ ਰੇਟ
ਮਿਲੀ ਭੁਗਤ।
ਜੇ ਬਾਹਰੋਂ ਪੈਸੇ ਦੇ ਕੇ ਮਹਿੰਗੇ ਵੇਚ
ਦੇ ਵਿੱਚ ਵੇਚੀ ਜਾ ਰਹੀ ਹੈ।
ਲਾਈਨ ਲੱਗਦੀ ਹੈ ਜੀ, ਲਾਈਨ ਲੱਗਦੀ ਹੈ ਉੱਥੇ।
ਦਿੰਦੇ ਆ ਸਰ।
ਨਹੀਂ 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 ਨਹੀਂ, ਅਸੀਂ ਉਹ ਗੋਲੀ ਫ੍ਰੀ ਦੇ ਰਹੇ ਹਾਂ, ਪੰਜ ਸੌ ਉਨੱਤੀ ਜਗ੍ਹਾ 'ਤੇ ਦੇ ਰਹੇ ਹਾਂ ਪੰਜਾਬ ਦੇ ਵਿੱਚ, ਜੇਲ੍ਹਾਂ 'ਚ ਅੱਡ ਦੇ ਰਹੇ ਹਾਂ। ਮਤਲਬ ਜਿਹੜੀ ਗੋਲੀ ਫ੍ਰੀ ਮਿਲਦੀ ਆ, ਉਹ ਖਰੀਦਣ ਦਾ ਮੈਨੂੰ ਸਮਝ ਨਹੀਂ ਆਈ, ਪਤਾ ਨਹੀਂ ਉਹ ਦੇਖਦੇ ਆ ਵੀ ਉਹਦਾ ਕੀ ਕਾਰਨ ਆ, ਉਹਦੀ ਸਟੱਡੀ ਕਰ ਜਿਹੜੀ ਕੋਈ ਦੇਖੋ ਦੇਖੋ ਜਿਹੜੀ ਗੱਲ ਤੁਸੀਂ ਮੈਨੂੰ ਕਹਿ ਰਹੇ ਹੋ ਨਾ ਜੀ, ਇੱਕ ਮੇਰੇ ਕੋਲ ਨਾ ਤਿੰਨ ਤਿੰਨ
ਸਰ, ਰੋਕ ਦਿੰਦੇ ਆ ਜੀ ਉਹ।
ਦੋ ਦੋ ਤੇ ਹੋ ਗਈ।
ਨਹੀਂ, ਅਸੀਂ ਦੇ ਦਾਂਗੇ ਜੀ।
ਲੜਾਈ ਵੀ ਹੁੰਦੀ ਹੈ ਸਰ ਉਹ- ਉਸੇ
ਅਸੀਂ ਦੇ ਦਾਂਗੇ, ਜਿਹਨੂੰ ਵੱਧ ਡੋਜ਼ ਚਾਹੀਦੀ ਹੈ ਵੱਧ ਦੇ ਦਾਂਗੇ। ਉਹ
ਤੁਸੀਂ ਓਪੀਡੀ ਚੈੱਕ ਕਰੋ ਸਰ, ਡੇਲੀ ਢਾਈ ਢਾਈ ਤੇ ਤਿੰਨ ਤਿੰਨ ਸੌ ਬੰਦੇ ਦੀ ਲਾਈਨ ਹੁੰਦੀ।
ਹੁਣ ਮੈਂ ਮੈਂ ਕਹਿ ਰਿਹਾ ਵੀ ਇਹ ਵਾਲੀ ਪ੍ਰੋਬਲਮ ਹੋਰ ਕਿਤੇ ਨਹੀਂ।
ਸਰ, ਬਰਨਾਲਾ ਜ਼ਿਲ੍ਹੇ ਹਜ਼ਾਰ ਨਸ਼ਿਆਂ ਦੀ ਲਤ ਵਾਲੇ ਨੌਜਵਾਨ ਨੇ ਜਿਹੜੇ ਸਰਕਾਰੀ ਵਿਭਾਗ ਦੇ, ਤੁਹਾਡੇ ਸਿਹਤ ਵਿਭਾਗ ਦੇ ਅੰਕੜੇ ਨੇ, ਠੀਕ ਹੈ ਨਾ ਜੀ, ਉਹ ਰੋਜ਼ ਇੱਥੇ ਆਉਂਦੇ ਆ। ਹੁਣ ਅੱਜ ਤਾਂ ਚਲੋ ਤੁਹਾਡਾ ਸਾਰਾ ਸੀਗਾ ਜੋ ਸਰਕਾਰੀ ਤਾਮਝਾਮ, ਅੱਜ ਨਸ਼ੇੜੀਆਂ ਨੂੰ ਡੱਕ ਲਿਆ ਗਿਆ। ਤੁਸੀਂ ਵੀ ਉੱਥੇ ਗਏ ਵੀ ਦਵਾਈ ਲੈਣ ਨਹੀਂ ਕੋਈ ਆਇਆ ਹਨਾ ਜੀ, ਉਹ ਬਾਹਰ ਖੜੇ ਸੀ, ਅਸੀਂ ਵੀ ਵੀਡੀਓ ਬਣਾਈ ਆ, ਠੀਕ ਹੈ ਨਾ। ਉਹ ਕਹਿੰਦੇ ਵੀ ਸਾਨੂੰ ਤਾਂ ਮਿਲਦੀ ਹੈ ਇੱਕ ਗੋਲੀ, ਉਹੀ ਅਸੀਂ ਬਾਹਰ ਆਉਣੇ ਆ, ਬਾਹਰ ਤੁਸੀਂ ਪੱਤਾ ਲੈ ਲਓ ਚਾਰ ਸੌ ਦਾ, ਸਾਨੂੰ ਉਸੇ ਟਾਈਮ ਹੀ ਮਿਲਦਾ। ਸਰ, ਨਾਇਕ ਫਿਲਮ ਵਾਂਗੂ ਮੇਰਾ ਤਾਂ ਇਹ ਸੁਝਾਅ ਵੀ ਤੁਸੀਂ ਸਾਫਾ ਬੰਨੋ, ਸਾਰਾ ਸ਼ਾਸਨ ਪ੍ਰਸ਼ਾਸਨ ਇੱਥੇ ਰਹੇ, ਆਪਾਂ ਦੋਨੇ ਜਾਣੇ ਚੱਲਦੇ ਆ ਸਰ, ਠੀਕ ਹੈ। ਤੁਹਾਨੂੰ ਸਰਕਾਰੀ ਹਸਪਤਾਲ ਦੇ ਬਾਹਰ ਬੋਲੋ ਦਸ ਪੱਤੇ ਜਾਂ ਪੰਜ ਪੱਤੇ ਚਾਹੀਦੇ ਆ, ਨਾਲ ਹੀ ਇੱਥੇ ਸੈਂਸੀ ਬਸਤੀ ਆ, ਆਪਾਂ ਦੋਨੇ ਸਰ ਜਾਵਾਂਗੇ। ਜਦੋਂ ਉਹਨਾਂ ਨੂੰ ਪਤਾ ਨਾ ਲੱਗੇ ਵੀ ਮੰਤਰੀ, ਇੱਕ ਮਿੰਟ ਇੱਕ ਮਿੰਟ ਉਹਨਾਂ ਨੂੰ ਪਤਾ ਨਾ ਲੱਗੇ ਵੀ ਮੰਤਰੀ ਆ, ਤੁਹਾਡੇ ਸਾਫਾ ਹੋਵੇ ਹਨਾ, ਉਹ ਬਾਹਰ ਆਏਗੀ ਉਹਦੀ ਮਹਿਲਾ, ਠੀਕ ਹੈ।
ਔਰ ਇਹਦਾ ਇੱਕ ਪੱਖ ਹੋਰ ਹੈ ਸਾਰੇ ਇਹ
ਇਹ ਇੱਕ ਬਿਟ ਤੇ ਦੋ ਬਿਟ, ਇੱਕ ਕਿ ਦੋ ਬਿਟ ਸਰ ਇਹਨਾਂ ਦਾ ਹੈ ਨਾ, ਸ਼ਰੇਆਮ ਵਿਕ ਰਿਹਾ। ਅਸੀਂ ਵੀਡੀਓ ਵਾਇਰਲ ਕਰ ਰਹੇ ਹਾਂ ਬਣਾ ਬਣਾ ਕੇ, ਅੱਧਾ ਅੱਧਾ ਪੇਜ ਖਬਰਾਂ ਲਾ ਰਹੇ ਹਾਂ ਅਖਬਾਰਾਂ ਦੀਆਂ।
ਸਿਕਿਉਰਿਟੀ ਤੁਹਾਨੂੰ ਮਿਲੂਗੀ, ਤੁਸੀਂ ਉੱਥੇ ਆ ਕੇ ਦੇਖੋ ਲਾਈਵ।
ਕੁੱਲ ਮਿਲਾ ਕੇ ਤਾਂ ਇਹ ਬੰਦੇ ਰਲੇ ਹੋਏ ਆ ਵਿੱਚ, ਬਸ ਹੁਣ ਸਿਰੇ ਦੀ ਗੱਲ।
ਦੋ ਹਜ਼ਾਰ ਤੇਰਾਂ ਦਾ ਇੱਥੇ
ਹੁਣ ਸਰ ਅੱਜ ਹੀ ਦੇਖ ਲਓ, ਅੱਜ ਤੁਸੀਂ ਆਉਣਾ ਸੀ ਸਰ, ਅੱਜ ਵੀ ਨਹੀਂ ਮੈਡੀਸਨ ਮਿਲੀ ਉਹਨਾਂ ਨੂੰ, ਠੀਕ ਹੈ ਨਾ। ਅੱਜ ਇਹ ਪਹਿਲੀ ਵਾਰ ਦੇਖਿਆ ਸਰ, ਇੱਕ ਮਿੰਟ, ਪਹਿਲੀ ਵਾਰ ਦੇਖਿਆ ਵੀ ਬੇਰੁਜ਼ਗਾਰਾਂ ਨੂੰ ਜਾਂ ਹੋਰਾਂ ਨੂੰ ਤਾਂ ਪੁਲਿਸ ਕਰਦੀ ਆ ਵੀ ਮੰਤਰੀ ਸਾਹਿਬ ਨੇ ਲੰਘਣਾ ਹਨ, ਅੱਜ ਨਸ਼ੇੜੀਆਂ ਨੂੰ ਵੀ ਡੱਕਿਆ ਗਿਆ। ਮੇਰੇ ਹਿਸਾਬ ਨਾਲ ਉਹਨਾਂ ਨੂੰ ਗੋਲੀਆਂ ਦਿੰਦੇ, ਤੁਸੀਂ ਉਹਨਾਂ ਦਾ ਹਾਲ ਚਾਲ ਪੁੱਛਦੇ, ਤੁਹਾਡੀ ਤੁਸੀਂ ਉਹਨਾਂ ਦਾ ਸਰ ਹੌਸਲਾ ਅਫਜ਼ਾਈ ਕਰਦੇ, ਹੋ ਸਕਦਾ ਉਹਨਾਂ ਚੋਂ ਕੋਈ ਪੰਜ ਚਾਰ ਨਸ਼ਾ ਛੱਡ ਦਿੰਦੇ। ਫਿਰ ਆਪਾਂ ਨੂੰ ਤਿੰਨ ਸਾਲ ਸਰ ਤੁਹਾਡੀ ਸਰਕਾਰ ਹੋ ਗਈ, ਆਪਾਂ ਕਿੰਨਾ ਉਹਨਾਂ ਨੂੰ ਮੈਡੀਕਲ ਦੀਆਂ ਇਹ ਗੋਲੀਆਂ ਦੇ ਰਹੇ ਹਾਂ ਨਸ਼ਾ ਛਡਾਊ ਦਾ। ਕੋਈ ਇੱਕ ਬੰਦਾ ਹੈ ਸਰ ਜਿਹਨੇ ਨਸ਼ਾ ਛੱਡਿਆ ਹੋਵੇ, ਜਿਹਦੀ ਅਸੀਂ ਵਾਈਟ ਕਰਕੇ ਉਹਨੂੰ ਪੂਰਾ ਫੁੱਲ ਪੇਜ ਛਾਪੀਏ ਵੀ ਇਹ ਮਾਨ ਸਰਕਾਰ ਦੀ ਰਹਿਨੁਮਾਈ ਹੇਠ ਆਹ ਬੰਦੇ ਨੇ ਮੈਡੀਕਲ ਨਸ਼ਾ ਛੱਡਿਆ?
ਤੁਹਾਨੂੰ ਵੀਡੀਓ ਬਣਾ ਕੇ ਭੇਜ ਦਿਆਂਗੇ ਜੀ।
ਤੁਹਾਡੀ ਆ ਗਈ ਗੱਲ ਹੁਣ?
ਹਾਂਜੀ, ਆ ਗਈ ਸਰ।
ਤੁਸੀਂ ਨਾ ਤੁਹਾਡਾ ਹੈਲਪਲਾਈਨ ਨੰਬਰ ਹੈਗਾ ਜੀ?
ਹਾਂ ਸਰ, ਕੰਟਰੋਲ ਰੂਮ ਦਾ ਨੰਬਰ ਇਹਨਾਂ ਕੋਲ, ਮੇਰਾ ਨੰਬਰ ਵੀ ਸਭ ਕੋਲ ਹੈ ਸਰ।
ਸਾਡੇ ਕੋਲ ਹੈਲਪਲਾਈਨ ਨੰਬਰ ਤੁਹਾਨੂੰ ਦੇ ਦਿੰਦੇ ਆ, ਤੁਸੀਂ ਨਾ ਇਨਫੋਰਮੇਸ਼ਨ ਦਿਓ। ਦੇਖੋ, ਇਹ ਅਹ, ਜਿਹੜੀ ਮਤਲਬ ਇੱਕ ਹਿਊਮਨ ਟ੍ਰੈਜਡੀ ਹੈ ਜੋ ਆਪਣੇ ਨਾਲ ਹੋ ਰਿਹਾ ਹੈ। ਮੈਂ ਤੁਹਾਨੂੰ ਕਹਿ ਰਿਹਾ, ਸਾਰੇ ਪੰਜਾਬ ਦੇ ਵਿੱਚ ਮੈਂ ਉਹ ਹਾਲ ਨਹੀਂ ਦੇਖਿਆ ਜੋ ਮੈਂ ਬਰਨਾਲੇ 'ਚ ਦੇਖਿਆ। ਮੈਨੂੰ ਆਪ ਹੈਰਾਨੀ ਆ। ਇਹਦੇ ਆਪਾਂ ਹੋਰ ਵੀ ਸਟੱਡੀ ਕਰਾਂਗੇ ਇਹਦਾ ਅਸੀਂ।
ਜੀ।
ਇਹਦੇ 'ਚ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਵੀ ਸਕੂਲ ਟੀਚਰਸ ਨਾਲ ਮਿਲ ਕੇ ਵੀ ਸ਼ੁਰੂ ਕਰ ਰਹੇ ਹਾਂ। ਤੁਹਾਡੇ ਡਿਪਟੀ ਕਮਿਸ਼ਨਰ ਬਹੁਤ ਯੰਗ ਹੈ, ਨਵੇਂ ਦੋ ਅਫਸਰ ਆਏ ਆ।
ਜੀ, ਜੀ।
ਸੋ ਤੁਸੀਂ ਉਹਨੂੰ ਇੱਕ ਮਹੀਨਾ ਦਿਓ ਜੀ ਇਹਦੇ 'ਚ, we will turn it around. ਮਤਲਬ ਅਹ, ਤੁਸੀਂ ਜਿਹੜੀ ਆਪਣੀ ਮੈਨੂੰ ਨਾ ਇਨਪੁਟ ਵਾਇਰਲ ਕਰਨ ਦੀ ਬਜਾਏ ਤੁਸੀਂ ਸਾਨੂੰ ਭੇਜੋ ਅਸੀਂ ਉਹਦੇ ਤੇ ਐਕਸ਼ਨ ਕਰਾਂਗੇ।
ਜੀ। ਜੀ।
ਆ ਜਿਹੜੀ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ, it can be vital. ਮੈਂ ਕੀਤਾ, ਕਈ ਜਗ੍ਹਾ ਤੇ ਕੀਤਾ ਮੈਂ ਬਹੁਤ ਜਗ੍ਹਾ ਤੇ ਕੀਤਾ ਜਿ- ਜਿੱਥੇ ਮੈਨੂੰ ਇਨਫੋਰਮੇਸ਼ਨ
ਜੀ।
ਸਿਵਲ ਹਸਪੀਟਲ ਦੇ ਗੇਟ ਤੇ ਜਿਹੜੀ ਮੈਡੀਸਨ ਵਿਕਦੀ ਹੈ ਜਦ ਉਹ ਤਾਂ ਹਟਾਓ ਜੀ।
ਹਾਂਜੀ।
ਸਿਵਲ ਹਸਪੀਟਲ ਦੇ ਗੇਟ ਤੇ ਜਿਹੜੀ ਟੈਬਲੇਟ
ਅੰਦਰੋਂ ਜਿਹੜੇ ਪੱਤੇ ਹੁੰਦੇ ਆ ਜੀ।
ਸਰ, ਸਿਹਤ ਵਿਭਾਗ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਇੱਥੇ ਚੌਂਕੀ ਸਥਾਪਿਤ ਕੀਤੀ ਜਾਵੇ, ਉਸ ਤੋਂ
ਹੋ ਗਈ। ਇੱਕ ਮੰਗ ਉੱਠਦੀ ਆਉਂਦੀ ਹੈ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਕਿ ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਨਸ਼ਾ ਛਡਾਉਣ ਲਈ ਅਫੀਮ ਜਾਂ ਭੁੱਕੀ ਦੀ ਖੇਤੀ ਕਰੀ ਜਾਵੇ। ਇਸ ਤਰ੍ਹਾਂ ਦਾ ਪੰਜਾਬ ਸਰਕਾਰ ਜਾਂ ਸਿਹਤ ਡਿਪਾਰਟਮੈਂਟ।
ਤੁਸੀਂ ਦੇਖੋ ਮੇਰੀ ਗੱਲ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜਿਵੇਂ ਸਰ ਪੈਟਰੋਲ ਗੱਡੀਆਂ ਸੀਐਨਜੀ ਬਦਲਾਅ ਚਾਹੀਦਾ।
ਮੈਂ ਔਨ ਕੈਮਰਾ ਕਹਿ ਰਿਹਾ ਜੀ, ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਤੁਹਾਡੇ ਕੋਲ ਹਿਡਨ ਕੈਮਰਾ ਵੀ ਹੁੰਦੇ ਆ ਵੀ ਸਰਕਾਰੀ ਹਸਪਤਾਲ ਦੇ ਅੰਦਰ ਜਾਂ ਉਹਦੇ ਗੇਟ ਦੇ ਉੱਤੇ ਗੋਲੀਆਂ ਵਿਕਦੀਆਂ ਨਸ਼ੇ ਵਾਲੀਆਂ। ਠੀਕ ਹੈ ਜੀ ਸਿਵਲ ਸਰਜਨ ਸਾਹਿਬ?
ਪਰਚਾ ਹੋਇਆ ਜੀ, ਚਾਰ ਬੰਦਿਆਂ ਦੇ ਪਰਚਾ ਹੋਇਆ ਜੀ।
ਸਿਵਲ ਸਰਜਨ ਸਾਹਿਬ, ਬਹੁਤ ਸਟ੍ਰਿਕਟ ਐਕਸ਼ਨ ਹੋਏਗਾ ਜੀ।
ਜੀ ਸਰ।
ਠੀਕ ਹੈ ਜੀ, ਗੋਲੀਆਂ ਅੰਦਰੋਂ ਦੇਣੀਆਂ, ਫ੍ਰੀ ਦੇਣੀਆਂ। ਸਾਈਕੈਟ੍ਰਿਸਟ ਨੂੰ ਕਹਿ ਦਿਓ ਆਪਣੇ ਨੂੰ ਕਾਉਂਸਲਿੰਗ ਕਰਨੀ ਹੈ, ਕਲਾਸਾਂ ਲੈਣੀਆਂ ਉਹਨਾਂ ਦੀਆਂ, ਲੋਕਾਂ ਨੂੰ ਮੋਟੀਵੇਟ ਕਰਨਾ ਔਰ ਮੈਂ ਆਊਟਪੁੱਟ ਦੇਖਣੀ ਹੈ ਤੁਹਾਡਾ। ਜਿੰਨਾ ਅੱਜ ਨੰਬਰ ਹੈ, ਕੱਟਣੇ ਚਾਹੀਦੇ ਆ ਜੀ ਜਿਹੜੇ ਗੋਲੀਆਂ ਲੈਣ ਵਾਲੇ ਆ।
ਮੰਤਰੀ ਸਾਹਿਬ, ਹਜ਼ਾਰਾਂ ਗੋਲੀਆਂ ਨਸ਼ਾ
ਕੋਈ ਇੱਥੇ ਮੋਟੀਵੇਸ਼ਨ ਨਹੀਂ ਹੁੰਦੀ, ਕੋਈ ਕਲਾਸ ਨਹੀਂ ਹੁੰਦੀ।
ਮੰਤਰੀ ਸਾਹਿਬ, ਇੱਕ ਇੱਕ ਬੇਨਤੀ ਹੋਰ ਹੈ ਜੀ, ਉਹ ਆ ਤੁਸੀਂ ਹੁਣ ਮੋਬਾਈਲ ਜਿਸ ਤਰ੍ਹਾਂ ਕੀਤਾ ਵੀ ਡਿਸਪੈਂਸਰੀਆਂ ਜਾਣਗੀਆਂ, ਪਿੰਡਾਂ ਜਾਣਗੀਆਂ, ਮੁਹੱਲਾ ਕਲੀਨਿਕਾਂ ਦੀ ਗੱਲ ਕਰਦੇ ਹੋ, ਤੇ ਇੱਥੇ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਨੋ ਡਾਊਟ ਡਾਕਟਰ ਬਹੁਤ ਵਧੀਆ ਨੇ, ਬਹੁਤ ਵਧੀਆ ਇਲਾਜ ਹੈ, ਪਰ ਜਿਹੜੀ ਪਰੇਸ਼ਾਨੀ ਸਭ ਤੋਂ ਜ਼ਿਆਦਾ ਉਹ ਆ ਵੀ ਆਹ ਅੱਠ ਨੰਬਰ ਤੇ ਚਲਾ ਜਾ, ਸੱਤ ਨੰਬਰ ਤੇ ਚਲਾ ਜਾ, ਇੱਕ ਪਾਸੇ ਦਾ ਸਿੰਡੋ ਸਿੰਗਲ ਵਿੰਡੋ ਅਸੀਂ ਚਲਾ ਰਹੇ ਹਾਂ ਤੇ ਇੱਥੇ ਬੰਦਾ ਗੇੜੇ ਮਾਰਦਾ ਥੱਕ ਜਾਂਦਾ ਹੈਗਾ। ਅੱਧੇ ਅੱਧੇ ਉਧਰ ਨੇ। ਇਹਨੂੰ ਕਿਉਂ ਨਹੀਂ ਇੱਕ ਜਗ੍ਹਾ, ਇੱਕ ਮੇਰੀ ਬੇਨਤੀ ਹੈ ਵੀ ਇੱਕ ਜਗ੍ਹਾ ਕਿਉਂ ਨਹੀਂ ਕਰ ਦਿੱਤਾ ਜਾਂਦਾ? ਜਿਵੇਂ ਸੁਵਿਧਾ ਕੇਂਦਰ ਆ, ਉਹ ਬੰਦੇ ਦੀ ਫਾਈਲ ਉੱਥੇ ਹੀ ਤਿਆਰ ਹੋ ਜੇ, ਉਹਨੂੰ ਚੱਕਦਾ ਵਿਚਾਰਾ ਅੱਠ ਨੰਬਰ 'ਤੇ ਤੂੰ ਜਾ ਕੇ ਬੀਪੀ ਚੈੱਕ ਕਰਾ ਲਿਆ, ਚਾਰ ਨੰਬਰ 'ਤੇ ਜਾ ਕੇ ਆਹ ਦਿਖਾ ਲਿਆ, ਐਂ ਤੋਰੀ ਫਿਰਦੇ ਆ। ਮਤਲਬ ਉਹ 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 ਜਿਹੜੀ ਬੋਦਰੇਸ਼ਨ ਆ, ਉਹ ਕਿਵੇਂ ਘੱਟ ਸਕਦੀ ਹੈ ਜੀ?
ਹੁਣ ਸੁਣ ਲਓ, ਸੁਣ ਲਓ, ਸੁਣ ਲਓ। ਸਿਵਲ ਸਰਜਨ ਸਾਹਿਬ।
ਜੀ ਸਰ।
ਜਿੰਨੇ ਤੁਹਾਡੇ ਕੋਲ ਨਰਸਿੰਗ ਸਟੂਡੈਂਟਸ ਆਉਂਦੇ ਆ ਇੱਥੇ, ਉਹਨਾਂ ਦਾ ਜਿੱਥੇ ਓਪੀਡੀ ਦੀ ਰਿਸੈਪਸ਼ਨ ਹੈ, ਉੱਥੇ ਕਾਊਂਟਰ ਬਣਾ ਦਿਓ।
ਹਾਂਜੀ ਹਾਂਜੀ ਸਰ।
ਠੀਕ ਹੈ ਜੀ, ਜਿਹੜਾ ਬੰਦਾ ਆਉਂਦਾ ਉਹਦੀ ਅ, ਉੱਥੇ ਰਜਿਸਟ੍ਰੇਸ਼ਨ ਜਿੱਥੇ ਹੁੰਦੀ ਹੈ ਉੱਥੇ ਬਣਾ ਦਿਓ ਤੇ ਉਹਦੇ ਵਿੱਚ ਉਹਦਾ ਬੀਪੀ ਚੈੱਕ ਕਰਨਾ ਉੱਥੇ, ਠੀਕ ਹੈ ਜੀ, ਉਹਦੀ ਸ- ਸਾਰੀ ਹਿਸਟਰੀ ਲਿਖਣਗੇ। ਜਿਹੜੇ ਨਰਸਿੰਗ ਸਟੂਡੈਂਟਸ ਆ, ਜਿੱਥੇ ਜਾਣਾ ਉਹ ਛੱਡ ਕੇ ਆਉਣਗੇ ਉੱਥੇ, ਤੇ ਜਿਹੜੇ ਟੈਸਟ ਹੋਣੇ ਆ ਉਹ ਸਾਰੇ ਇੱਕੋ ਜਗ੍ਹਾ ਤੇ ਹੋਣਗੇ। ਸਾਰੇ ਟੈਸਟ ਸੈਂਪਲ ਉੱਥੋਂ ਲੈਣਗੇ ਸਾਰੇ ਆ ਕੇ। ਆਪਣਾ ਤੁਹਾਡੇ ਤੁਹਾਡੇ ਹੈ ਨਹੀਂ ਲਾਇਬ੍ਰੇਰੀ ਜਿਹੜੀ ਆਪਣੀ? ਅਸੀਂ ਲਾਇਬ੍ਰੇਰੀਆਂ ਬਣਾ ਰਹੇ ਹਾਂ ਜੀ ਜਿਹੜੀਆਂ, ਸੌਰੀ, ਆਪਣੀਆਂ ਲੈਬੋਰਟਰੀਆਂ ਜਿਹੜੀਆਂ।
ਇੱਕ ਜਗ੍ਹਾ ਫਾਈਲ ਤਿਆਰ ਹੋ ਜਾਏ ਜੀ, ਮਰੀਜ਼ ਦੀ ਫਾਈਲ ਇੱਕ ਜਗ੍ਹਾ ਬਣ ਜੇ।
ਉਹ ਇੱਕੋ ਜਗ੍ਹਾ ਹੋਏਗੀ, ਇੱਕ- ਇੱਕ- ਇੱਕੋ ਜਗ੍ਹਾ ਕਰ ਦਿਓ ਜੀ ਉਹਨਾਂ ਦਾ। ਨਹੀਂ, ਦੇਖੋ ਮੇਰੀ- ਦੇਖੋ ਇੱਕ ਮਿੰਟ ਮੇਰੀ ਗੱਲ ਸੁਣੋ। ਇੱਕ ਬੰਦੇ ਨਹੀਂ ਨਹੀਂ ਇੱਕ ਬੰਦੇ ਨੇ ਮੈਡੀਕਲ ਵੀ ਇੱਕ ਬੰਦੇ ਨੇ ਮੈਡੀਕਲ ਵੀ ਕਰਾਉਣਾ ਜੀ, ਉਹਨੇ ਹੱਡੀਆਂ ਵਾਲਿਆਂ ਨੂੰ ਵੀ ਦਿਖਾਉਣਾ, ਉਹਨੇ ਤਿੰਨ ਡਾਕਟਰਾਂ ਨੂੰ ਦਿਖਾਉਣਾ, ਉਹ ਤੋਂ ਤਿੰਨ ਡਾਕਟਰਾਂ ਕੋਲੇ ਜਾਣਾ ਪਊਗਾ, ਦਵਾਈ ਲੈਣ ਜਾਣਾ ਪਊਗਾ, ਇਹੀ ਹੋਊਗਾ ਜੀ।
ਨਹੀਂ, ਡਾਕਟਰਾਂ ਕੋਲ ਤਾਂ ਜਾਵੇ ਜਿਹੜੀ ਕਾਗਜ਼ੀ ਕਾਰਵਾਈ ਉਹ ਇੱਕ ਜਗ੍ਹਾ ਹੋ ਜਾਏ ਨਾ ਜੀ।
ਟੈਸਟ ਕਾਗਜ਼ੀ ਕਾਰਵਾਈ ਇੱਕ ਜਗ੍ਹਾ ਹੋਏਗੀ, ਟੈਸਟ ਇੱਕ ਜਗ੍ਹਾ ਹੋਣਗੇ। ਜਿਹੜਾ ਓਪੀਡੀ ਦੇ ਵਿੱਚ ਜਿਹੜਾ ਦੋ ਤਿੰਨ ਓਪੀਡੀ ਜਾਣਾ ਪੈ ਸਕਦਾ ਅਗਲੇ ਨੂੰ।
ਵੀ ਉਹ ਤਾਂ
ਸਰ, ਭਦੌੜ ਦੇ ਸਰਕਾਰੀ ਹਸਪਤਾਲ ਡਿਜੀਟਲ ਐਕਸਰੇ ਮਸ਼ੀਨ ਖਰਾਬ ਪਈ ਹੈ ਜੀ।
ਮੰਤਰੀ ਜੀ, ਪਚਵੰਜਾ ਪਰਸੈਂਟ ਦਵਾਈਆਂ ਦੇਣ ਦੀ ਗੱਲ ਕੀਤੀ ਹੈ, ਬਟ ਉਹਦੇ ਚ ਕੀ ਆ, ਕੱਲੀਆਂ ਓਨਲੀ ਜੈਨਰਿਕ ਦਵਾਈਆਂ ਨੇ ਇੱਥੇ ਲਿਖ, ਜਿਹੜੀਆਂ ਡਾਕਟਰ ਸਾਰੀਆਂ ਬਾਹਰੋਂ ਲਿਖਦੇ ਨੇ ਜਿੰਨੀਆਂ ਵੀ ਹੈ, ਪਰ ਜ਼ਿਆਦਾਤਰ ਉੱਥੇ ਜਿਹੜੀ ਟੀਪੀਐਮ ਸੀਪੀਐਮ ਨਾਰਮਲ ਗੋਲੀਆਂ ਦਿੱਤੀਆਂ ਜਾਂਦੀਆਂ ਨੇ।
ਹਾਂ।
ਦੇਖੋ ਦੇਖੋ ਇਹ ਗੱਲ ਤੁਹਾਡੀ ਸਹੀ ਨਹੀਂ ਹੈ। ਅਸੀਂ ਐਂਟੀਬਾਇਓਟਿਕ
ਸਰ, ਅਸੀਂ ਖੁਦ ਮੈਂ ਖੁ- ਖੁਦ ਕਿੰਨੇ ਵਾਰ ਅ, ਕੀਤਾ ਸਰ ਅਸੀਂ ਉਹਨਾਂ ਨੂੰ।
ਤੁਸੀਂ ਹੁਣ ਕਰੋ, ਮੈਨੂੰ ਫੋਨ ਹੀ ਕਰਨਾ।
ਬਸ ਠੀਕ ਹੈ।
ਫੋਨ ਹੀ ਕਰਨਾ ਹੈ।
ਸਰ, ਭਦੌੜ ਹਸਪਤਾਲ ਹੈ ਜੀ, ਭਦੌੜ ਦੇ ਵਿੱਚ ਡਿਜੀਟਲ ਜਿਹੜੀ ਮਸ਼ੀਨ ਹੈ ਐਕਸਰੇ ਵਾਲੀ ਖਰਾਬ ਵੀ ਹੈ ਜੀ, ਬਾਹਰੋਂ ਉਹਨਾਂ ਨੂੰ ਮਹਿੰਗੇ ਦੌਰ 'ਚ ਕਰਾਉਣਾ ਪੈਂਦਾ।
ਉਹ ਮਸ਼ੀਨ ਵੀ ਖਰਾਬ ਪਈ ਹੈ।
ਦੇਖੋ, ਅਸੀਂ ਪੂਰੇ ਜਿਹੜਾ ਜੇ ਆਪਰੇਸ਼ਨ ਬਾਹਰੋਂ ਕਰਾਉਣਾ ਪੈਂਦਾ ਤਾਂ ਉਹਦੇ ਉਹਦੇ ਪੈਸੇ ਸਰਕਾਰ ਨੇ ਦੇਣੇ ਆ ਜੀ। ਉੱਥੋਂ ਪਰਚੀ ਲੈ ਜਾਓ ਆਪਣੀ, ਫ੍ਰੀ ਕਰਾ ਦਿਓ।
ਹਰੇਕ ਕਰਦਾ ਜੀ ਇੱਥੇ ਫਲਾਣੇ ਗਰਗ ਕੋਲੇ ਚਲੇ ਜਾਓ, ਅਲਟਰਾਸਾਊਂਡ ਉੱਥੇ ਕਰਾਓ, ਦੂਸਰਿਆਂ ਤੋਂ ਸੱਤ ਸੌ ਲੈਂਦਾ ਜੇ ਡਾਕਟਰ ਡਾਕਟਰ ਦਾ ਸਰ ਇਹ ਇਹ ਵੀ ਸਰ ਬੰਦ ਹੋਣਾ।
ਨਹੀਂ, ਨਹੀਂ, ਮਹਿੰਗੇ ਪ੍ਰਾਈਵੇਟ ਕਰਾਉਣਾ ਪੈਂਦਾ। ਪ੍ਰਾਈਵੇਟ ਕਰਾਉਣਾ
ਕਰਪਸ਼ਨ ਕਰਪਸ਼ਨ ਪੰਜਾਬ ਸਰਕਾਰ
ਤੁਹਾਡੇ ਪੈਨਲ ਹੋ ਗਏ ਹੋਏ ਆ ਨਾ ਸੈਂਟਰ ਸਾਰੇ ਪੈਨਲ ਕਰ ਲਓ। ਜਿਹੜਾ ਕੋਈ ਦੇਖੋ ਹੈ ਜੀ।
ਆਹ ਸਬੂਤ ਹੈ ਜੀ, ਆਹ ਗੇਟ ਤੇ ਖੜਾ। ਆਹ ਸਿਵਲ ਹਸਪੀਟਲ ਦੇ ਜਿਹੜੇ ਨਸ਼ੀਲੀ ਵੇਚਦੇ ਉੱਥੇ ਗੋਲੀਆਂ।
ਕੀ ਜੀ?
ਗੋਲੀਆਂ ਵੇਚ ਰਹੇ ਸਰ।
ਆਹ ਦੇਖ ਲਓ।
ਸਰ, ਅੱਧੇ ਘੰਟੇ ਬਾਅਦ ਚਲੇ ਜਾਇਓ, ਇਕੱਲੇ ਚਲੇ ਜਾਇਓ।
ਸਰ, ਉੱਥੇ ਜੇ ਚੌਂਕੀ ਸਥਾਪਿਤ ਹੋ ਜੇ, ਠੱਲ ਪੈ ਜੂਗੀ।
ਸਰ, ਦਾ ਸੀਜ਼ਨ ਹੈ ਜਿਹੜੀ ਚਾਰ ਸੌ ਦੀ ਅੱਠ ਸੌ ਦਾ ਪੱਤਾ ਮਿਲਿਆ ਅੱਜ ਲੋਕ ਅੰਦਰ ਮਿਲਿਆ।
ਮੰਤਰੀ ਜੀ ਦੇ ਆਉਣ ਨਾਲ ਮਹਿੰਗਾ ਹੋ ਗਿਆ ਜੀ।
ਨਹੀਂ ਨਹੀਂ, ਮੈਂ ਕਹਿੰਦਾ ਰੁਕ ਜਾਓ ਇੱਕ ਸੈਕਿੰਡ।
ਆਉਣ ਦਾ ਰਿਪੋਰਟ।
ਆ ਤੁਹਾਨੂੰ ਮੈਂ ਦਿਖਾਉਂਦਾ, ਜਿਹੜੀ ਗੱਲ ਤੁਸੀਂ ਕਹਿੰਦੇ ਆ, ਮੈਨੂੰ ਪਤਾ ਹੈ ਇਹ।
ਤੁਸੀਂ ਸਹਿਯੋਗ ਕਰੋ, ਹੁਣ ਸਰਕਾਰ ਕੁਝ ਕਰਨਾ ਚਾਹੁੰਦੀ ਹੈ।
ਮੀਡੀਆ
ਪੰਜਾਬ ਦਾ ਭਲਾ ਹੋ ਜੂ ਕੋਈ।
ਮੀਡੀਆ ਤਾਂ ਤੁਹਾਡੇ ਨਾਲ ਹੈ ਜੀ।
ਮੀਡੀਆ ਮੀਡੀਆ ਤਾਂ
ਜੇ ਕੋਈ ਮੀਡੀਆ ਦੇ ਮਗਰ ਹੀ ਪੈ ਜਾਏ, ਮੰਨ ਲਓ ਜੇ ਮੀਡੀਆ ਦੀ ਹਮਲਾ ਹੋ ਜਾਵੇ, ਮੀਡੀਆ ਕੀ ਕਰੂ?
ਐਮਐਲਏ ਸਾਹਿਬ, ਮੀਡੀਆ ਤਾਂ ਪਰਸਨਲ ਇੰਟਰਸਟ ਲੈ ਕੇ ਮੁੱਦਾ ਚੱਕ ਰਿਹਾ ਹੈ, ਅਸੀਂ ਤਾਂ ਪਰਸਨਲ
ਸੁਣ ਲਓ ਗੱਲ ਸੁਣੋ ਮੇਰੀ ਗੱਲ।
ਇੱਕ ਮਿੰਟ, ਇੱਕ ਮਿੰਟ ਯਾਰ।
ਸਾਇਲੈਂਟ।
ਕੱਲ ਮੈਂ ਯੂਨੀਵਰਸਿਟੀ 'ਚ ਅਫੀਸ਼ੀਅਲ ਫੰਕਸ਼ਨ ਤੇ ਗਿਆ ਸੀ, ਜੋ ਤੁਸੀਂ ਕਿਹਾ ਜੀ, ਠੀਕ ਹੈ ਜੀ। ਆਹ ਚਿੱਠੀ ਹੈ ਇੱਕ, ਇਹ ਵਾਈਸ ਚਾਂਸਲਰ ਨੂੰ ਗਈ ਹੈ ਜੀ ਮੇਰੇ ਵੱਲੋਂ। ਮੈਂ ਕੱਲ ਗਿਆ ਸੀ ਯੂਨੀਵਰਸਿਟੀ ਦੇ ਵਿੱਚ, ਜਿੱਦਾਂ ਤੁਸੀਂ ਕਹਿੰਦੇ ਆ ਸਾਰਾ ਕੁਝ ਐਂ ਚਮਕ ਦਮਕਦਾ ਹੁੰਦਾ ਜਦੋਂ ਮੰਤਰੀ ਨੇ ਆਉਣਾ। ਅੱਜ ਸਵੇਰੇ ਫਿਰ ਮੈਂ ਚਲਾ ਗਿਆ, ਓਪੀਡੀ 'ਚ ਗਿਆ, ਡਾਕਟਰ ਨਹੀਂ ਸੀਗੇ, ਭਾਜੜ ਪੈ ਗਈ ਸਭ ਨੂੰ, ਦੂਜਾ ਸਟਾਫ ਨਹੀਂ ਸੀਗਾ। ਮੈਂ ਚਿੱਠੀ ਕੱਢਤੀ, ਮੈਡੀਕਲ ਸੁਪਰਡੈਂਟ ਦੀ ਐਕਸਪਲੇਨੇਸ਼ਨ ਮੰਗ ਲਈ, ਉਹਦੇ ਤੇ ਐਕਸ਼ਨ ਹੋ ਗਿਆ। ਜੋ ਤੁਸੀਂ ਕਹਿੰਦੇ ਆ ਮੈਂ ਕਰ ਰਿਹਾ ਹੁਣ।
ਕਿਹੜੇ ਸ਼ਹਿਰ ਦੀ ਗੱਲ ਹੈ?
ਤੇ ਇਹ ਵਾਲੀ ਇਹ ਮੈਂ ਫਰੀਦਕੋਟ।
ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰਦੇ ਹੋ?
ਸਰ, ਤੁਸੀਂ ਸਰ ਤੁਸੀਂ ਅੱਜ ਨਸ਼ਿਆਂ ਨੂੰ ਲੈ ਕੇ ਪਹੁੰਚੇ ਹੋ ਜੀ ਇੱਥੇ ਬਰਨਾਲੇ ਜੀ।
ਮੈਂ ਸਰਪ੍ਰਾਈਜ਼ ਚੈੱਕ ਕਰਦਾ, ਮੈਂ ਤੁਹਾਡੇ ਸਾਹਮਣੇ ਹੁਣ ਬੰਦੇ ਨੂੰ ਕਹਿ ਕੇ ਹਟਿਆ ਵੀ ਇਸ ਤੋਂ ਬਾਅਦ ਸਰਪ੍ਰਾਈਜ਼ ਚੈੱਕ ਹੋਣੇ ਆ।
ਸਰ, ਜਿਸ ਤਰ੍ਹਾਂ ਬਰਨਾਲੇ ਨਰਸਰੀ ਸੈਂਟਰ
ਸਰ।
ਮੈਂ-
ਇੱਕ ਨਰਸਰੀ ਸੈਂਟਰ ਸਰ ਬੰਦ ਪਿਆ ਬਹੁਤ ਦੇਰ ਦਾ, ਚਿੱਟਾ ਹਾਥੀ ਬਣਿਆ ਹੋਇਆ। ਇੱਥੇ ਜਿਹੜੇ ਹੈਗੇ ਪ੍ਰਾਈਵੇਟ ਹਸਪੀਟਲਾਂ ਨੂੰ ਬੈਨੀਫਿਟ ਦੇਣ ਲਈ ਰਾਤੀ ਜਿਹੜਾ ਹੈਗਾ ਬੱਚਿਆਂ ਨੂੰ ਰੈਫਰ ਕੀਤਾ ਜਾਂਦਾ ਤੇ ਲੱਖਾਂ ਰੁਪਏ ਦੀ ਜਿਹੜੀ ਹੈਗੀ ਹੈ ਉਹ ਬੱਚਿਆਂ ਦੇ ਮਤਲਬ ਜਿਹੜੇ ਜਿਹੜੇ ਘਰੇ ਰੋਟੀ ਵੀ ਨਹੀਂ ਪੱਕਦੀ, ਕਰਜ਼ੇ ਫੜ ਕੇ ਕਰਜ਼ੇ ਫੜ ਫੜ ਕੇ ਸਰ
ਆਪਣੇ ਕੋਲ ਪੀਡੀਆਟ੍ਰੀਸ਼ੀਅਨ ਹੈਗੇ ਆ ਜੀ? ਪੀਡੀਆਟ੍ਰੀਸ਼ੀਅਨ ਕਿੰਨੇ ਆਪਣੇ ਕੋਲ?
ਹਾਂਜੀ।
ਪੀਡੀਆਟ੍ਰੀਸ਼ੀਅਨ ਆਪਣੇ ਕੋਲ ਕਿੰਨੇ ਆ?
ਦੋ ਨੇ ਸਰ, ਦੋ ਨੇ।
ਤੇ ਨਰਸਰੀ ਕਿਉਂ ਬੰਦ ਹੈ?
ਨਰਸਰੀ ਸਰ ਸਾਡੇ ਕੋਲ ਜਿਹੜੇ ਨਰਸਿੰਗ ਸਿਸਟਰਸ ਹੁੰਦੀਆਂ, ਜਿਹੜੀਆਂ ਐਸਐਨਯੂ ਟ੍ਰੇਨਡਸ ਹੁੰਦੀਆਂ ਐਸਐਨਸੀ, ਉਹ ਨਹੀਂ ਹੈ।
ਕੋਈ ਗੱਲ ਨਹੀਂ, ਡਾਕਟਰ ਤਾਂ ਟ੍ਰੇਨਡ ਹੈ, ਉਹਨਾਂ ਨੂੰ ਕੋਲ ਟ੍ਰੇਨ ਕਰ ਲਓ ਉਹਨਾਂ ਨੂੰ, ਫਿਰ ਕੀ ਪ੍ਰਾਈਵੇਟ ਚ ਆਪ ਹੀ ਕਰਦੇ ਰੱਖ ਕੇ ਉਹ।
ਸਰ, ਜ਼ਿਆਦਾ ਡਾਕਟਰ ਸ਼ਹਿਰ ਦੇ ਰਿਜ਼ਾਈਨ ਤਾਂ ਦੇ ਰਹੇ।
ਸਰ।
ਐਸਐਨਸੀਯੂ ਚੱਲਦਾ ਨਹੀਂ ਹੈ ਤੁਹਾਡਾ?
ਨਹੀਂ ਸਰ।
ਚਲਾਓ ਉਹਨੂੰ।
ਸਰ, ਤੁਸੀਂ ਅੱਜ ਨਸ਼ਿਆਂ ਨੂੰ ਲੈ ਕੇ ਪਹੁੰਚੇ ਹੋ ਬਰਨਾਲੇ ਜੀ, ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਵੀ ਕੋਈ ਮਤਲਬ ਕਿ ਬਲਡੋਜ਼ਰ ਵਾਲੀ ਕਾਰਵਾਈ ਚੱਲ ਰਹੀ ਹੈ ਬਰਨਾਲੇ ਦੇ ਵਿੱਚ ਵੀ ਕੋਈ ਅਹ, ਉਹ ਕੀਤਾ ਗਿਆ ਤੁਹਾਡੇ ਵੱਲੋਂ ਕੋਈ ਇਹਨਾਂ
ਦੇਖੋ, ਉਹਦੇ ਚ ਨਾ ਜੀ ਉਹ ਅਹ, ਇਹਨਾਂ ਦਾ ਡੋਮੇਨ ਹੈ, ਉਹਦੇ ਵਾਸਤੇ ਪਹਿਲਾਂ ਇੱਕ ਸਾਰੀ ਕਾਰਵਾਈ ਕਰਨੀ ਹੁੰਦੀ ਹੈ ਜੀ, ਦੇਖਣਾ ਵੀ ਬੰਦੇ ਦੀ ਜਗ੍ਹਾ ਇਲੀਗਲ ਹੈ, ਉਹਦੇ ਤੇ ਮਤਲਬ ਕੋਈ ਉਹਦੇ ਕੋਲੋਂ ਜਾਂ ਰਿਕਵਰੀ ਹੋਏਗੀ ਜਾਂ ਐਨਡੀਪੀਐਸ ਦਾ ਉਹਦਾ ਕੋਈ ਟਰੈਕ ਰਿਕਾਰਡ ਹੋਏਗਾ। ਉਹ ਅਹ, ਮਤਲਬ ਆਫਟਰ ਆਲ ਉਹ ਕੋਰਟ 'ਚ ਵੀ ਜਾਂਦੇ ਆ ਨਾ ਜੀ। ਉਹ ਉਹ ਇਹਨਾਂ ਨੇ ਉਹ ਇਹਨਾਂ ਦਾ ਫੀਲਡ ਆ, ਮੇਰਾ ਫੀਲਡ ਨਹੀਂ ਹੈ।
ਕਰਪਸ਼ਨ ਸਰ ਸਰਕਾਰ ਦੀ
That will be as per law, law will take its course.
Corruption ਸਰਕਾਰ ਦੀ ਟੌਪ ਦਾ ਸਬਜੈਕਟ ਹੈ। ਇੱਥੋਂ ਦੇ ਇੱਕ ਸਿਵਲ ਸਰਜਨ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਸਰਕਾਰ ਨੇ ਉਹਦੀ ਇਨਕੁਆਇਰੀ ਵੀ ਕੀਤੀ, ਪਰ ਉਹ ਰਿਪੋਰਟ ਦੱਬੀ ਹੋਈ ਆ, ਉਹ ਉਹਦੇ ਤੇ ਕਾਰਵਾਈ ਅਜੇ ਤੱਕ ਨਹੀਂ ਹੋ ਰਹੀ।
ਤੁਸੀਂ ਨਾ ਅਹ, ਮੇਰੀ ਗੱਲ ਸੁਣੋ, ਇੱਕ ਸਿਵਲ ਸਰਜਨ ਲੈਵਲ ਦਾ ਆਫੀਸਰ, ਉਹਨੂੰ ਸਸਪੈਂਡ ਕੀਤਾ ਹੋਇਆ ਨਾ, ਜਦੋਂ ਦੇਖੋ, ਮੈਨੂੰ ਇਨਫੋਰਮੇਸ਼ਨ ਜਿਹੜੀ ਆਈ ਸੀ ਉਹ ਡਾਕਟਰਸ ਤੋਂ, ਮੈਨੂੰ ਇੱਕ- ਜਿਵੇਂ ਤੁਹਾਨੂੰ ਹੁਣ ਵੀ ਕਹਿ ਰਿਹਾ ਮੈਂ, ਜਦੋਂ ਸਾਡੇ ਕੋਲੇ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਆਉਂਦੀ ਹੈ। ਮੈਂ ਫਰੀਦਕੋਟ ਸੀਗਾ, ਮੈਨੂੰ ਲੋਕਾਂ ਨੇ ਕਿਹਾ ਤੁਸੀਂ ਡਾਕਟਰ ਸਾਹਿਬ ਆਏ ਸੀ, ਸਾਰਾ ਕੁਝ ਵਧੀਆ ਲੱਗਿਆ ਹੋਣਾ। ਮੈਂ ਕਿਹਾ ਜੀ ਮੇਰੇ ਮੈਂ ਮੈਂ ਕਿਹਾ ਇਹ ਤਾਂ ਮੈਨੂੰ ਪਤਾ ਹੀ ਵੀ ਜਦੋਂ ਮੈਂ ਜਾਊਂਗਾ ਵਧੀਆ ਕਰਨਗੇ ਸਾਰਾ ਕੁਝ। ਜਦੋਂ ਮੈਨੂੰ ਬੁਲਾਇਆ ਹੋਇਆ ਉਹਨਾਂ ਨੇ, ਕਹਿੰਦੇ ਸਵੇਰੇ ਆ ਕੇ ਦੇਖਿਓ। ਮੈਂ ਸਵੇਰੇ ਚਲਾ ਗਿਆ। ਤੁਸੀਂ ਮੈਨੂੰ ਹੁਣ ਇਨਫੋਰਮੇਸ਼ਨ ਦਿੱਤੀ ਹੈ, ਹੁਣ ਥੋੜ੍ਹੀ ਜਿਹੀ ਵੇਟ ਕਰੋ, ਇੰਤਜ਼ਾਰ ਕਰੋ, ਦੇਖੋ ਹੁਣ।
ਓਕੇ।
ਠੀਕ ਹੈ।
ਦੇਖੋ ਨਜ਼ਾਰਾ।
ਸਰ, ਜ਼ਿਆਦਾਤਰ ਡਾਕਟਰ ਇੱਥੋਂ ਦੇ ਰਿਜ਼ਾਈਨ ਦੇ ਰਹੇ ਨੇ, ਕਿਉਂਕਿ ਜਿਹੜੀ ਡਿਸਪੈਂਸਰੀ ਚੰਦਨਵਾਲ ਆ ਨਾ ਸਰ, ਉੱਥੇ ਇੱਕ ਜਾਂ ਦੋ ਮਰੀਜ਼ ਹੁੰਦਾ, ਪਰ ਇੱਥੇ ਜਿਵੇਂ ਲਾਸਟ ਟਾਈਮ ਪੀਡੀਆਟ੍ਰੀਸ਼ੀਅਨ ਵੀ ਉੱਥੇ ਗਿਆ ਹੋਇਆ ਸੀ। ਇੱਥੇ ਡੇਢ ਸੌ ਤੋਂ ਦੋ ਸੌ ਦੀ ਓਪੀਡੀ ਹੁੰਦੀ, ਉੱਥੇ ਪੂਰੇ ਦਿਨ 'ਚ ਇੱਕ ਜਾਂ ਦੋ ਹੁੰਦੇ, ਕਈ ਵਾਰੀ ਨਹੀਂ ਹੁੰਦੇ।
ਨਾ ਨਾ, ਇਹ ਗੱਲ ਨਹੀਂ ਹੈਗੀ ਯਾਰ, ਇਹ ਗਲਤ ਗਲਤ ਇਨਫੋਰਮੇਸ਼ਨ ਹੈ ਤੇਰੀ,
ਸਰ ਚਲੋ ਸਰ,
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ
ਬਿਲਕੁਲ ਗਲਤ ਹੈ।
ਤੀਹ
ਪੀਡੀਆਟ੍ਰੀਸ਼ੀਅਨ ਨੂੰ ਬੁਲਾ ਲਓ, ਤੁਸੀਂ ਪੁੱਛ ਲਵੋ ਜੀ।
ਇੱਕ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ,
Sir
ਉੱਥੇ ਪੰਦਰਾਂ ਢਾਈ ਢਾਈ ਸੌ ਦੇ ਮਰੀਜ਼ ਹੁੰਦਾ ਤੇ ਦੋ
ਇੱਕ ਮਿੰਟ, ਇੱਕ
sir so many have been resigned sir.
ਐ ਇਹ ਇਹ ਗਲਤ ਤੇਰੀ Information
Doctor Devan ਤੇ ਹੋਰ ਪਿਛਲੇ ਡਾਕਟਰਾਂ ਨੇ ਤਾਂ ਕਰਕੇ ਰਿਜ਼ਾਈਨ ਦਿੱਤਾ
ਨਾ। ਮੇਰਾ ਹਲਕ ਮੈਨੂੰ ਪਤਾ ਨਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਦੇਖੋ, ਇਹ ਜਿਹੜੀ ਪ੍ਰੋਬਲਮ ਹੈ ਨਾ ਜੀ, ਇਹ ਇਕੱਲੇ ਪੰਜਾਬ ਦੀ ਜਾਂ ਬਰਨਾਲੇ ਦੀ ਪ੍ਰੋਬਲਮ ਨਹੀਂ ਹੈ।
ਮਹਿਲ ਕਲਾਂ ਤੋਂ ਵੱਧ ਆ ਬਈ ਉੱਥੇ।
ਜਿਹੜੇ ਡਾਕਟਰ ਹੈ ਤੁਹਾਡੇ ਨਾ ਜੀ, ਜਿਹੜੇ ਡਾਕਟਰ ਹੈ ਤੁਹਾਡੇ,
ਡਾਕਟਰਾਂ ਨੂੰ ਪੁੱਛੋ।
ਠੇਕੇਦਾਰੀ ਕਰ।
ਜਿਹਨੂੰ ਸਰਕਾਰ ਦੇ ਵਿੱਚ ਇੱਕ ਲੱਖ ਰੁਪਈਆ ਜਾਂ ਸਵਾ ਲੱਖ ਤਨਖਾਹ ਮਿਲਦੀ ਹੈ, ਬਾਹਰ ਉਹਨੂੰ ਤਿੰਨ ਲੱਖ ਮਿਲਦੀ ਹੈ, ਢਾਈ ਲੱਖ ਮਿਲਦੀ ਹੈ ਨਾ ਜੀ। ਇਹ ਇਹ ਨੋਰਮ ਇਹ ਸਾਰੇ ਦੇਸ਼ ਦੇ ਵਿੱਚ ਵਰਤਾਰਾ ਹੈ, ਹਰ ਥਾਂ ਤੇ ਸ਼ਾਰਟੇਜ ਹੈ।
ਮੈਂ ਦੱਸ
ਉਹਦੇ ਵਾਸਤੇ ਅਸੀਂ ਇਨਸੈਂਟੀਵਾਈਜ਼ ਕਰ ਰਹੇ ਹਾਂ ਡਾਕਟਰਾਂ ਨੂੰ, ਉਹਨਾਂ ਨੂੰ ਕਿੱਦਾਂ ਰਿਟੇਨ ਕਰਨਾ। ਤੁਹਾਨੂੰ ਪਤਾ ਹੋਵੇਗਾ, ਰੀਸੈਂਟਲੀ ਮੈਂ ਪੰਜ ਦਸ ਪੰਦਰਾਂ ਲਾਗੂ ਕੀਤਾ, ਡਾਕਟਰ ਖੁਸ਼ ਹੈ ਹੁਣ। ਹੁਣ ਡਾਕਟਰ ਖੁਸ਼ ਹੈ, ਤੁਸੀਂ ਵੀ ਖੁਸ਼ ਹੋ ਜਾਓ। ਧੰਨਵਾਦ।
ਠੀਕ ਹੈ ਸਰ, thank you ਜੀ, thank you ਜੀ।
ਸਰ, ਇੱਕ ਮਿੰਟ, ਸਰ, ਇੱਕ ਬੇਨਤੀ ਆ।